ਹਾਂਜੀ ਬੈਂਸ ਸਾਹਿਬ, ਸਭ ਤੋਂ ਪਹਿਲੇ ਤੇ ਵਾਹਿਗੁਰੂ ਦਾ thank you ਕਿ ਜਿਨ੍ਹਾਂ ਨੇ ਤੁਹਾਨੂੰ ਹਿੰਮਤ ਬਖਸ਼ੀ ਤੇ ਤੁਸੀਂ ਮੇਰੀ ਲਾਈ ਹੋਈ ਅਰਜ਼ੀ ਕਬੂਲ ਕੀਤੀ। ਇਹ ਮੈਂ ਕਿਉਂ ਕਹਿ ਰਿਹਾ, ਮੈਂ ਆਪਣੇ ਵਿਊਅਰਸ ਨੂੰ ਪਹਿਲੇ ਇਹ ਦੱਸਣਾ ਚਾਹਨਾ, ਮੈਂ ਬੈਂਸ ਸਾਹਿਬ ਨੂੰ ਅੱਠ ਮਹੀਨੇ ਪਹਿਲੇ ਮਿਲਿਆ ਸੀਗਾ ਔਰ ਬੈਂਸ ਸਾਹਿਬ ਦੇ ਪੰਜਾਬ ਦੇ ਜਾਂ ਇੰਡੀਆ ਦੇ ਪੋਲੀਟੀਕਲ ਕਿੱਸੇ ਜਾਂ ਪੋਲੀਟੀਕਲ ਪ੍ਰੈਡਿਕਸ਼ਨਸ, ਮੈਂ ਕਹਿੰਦਾ ਲਾਜਵਾਬ। ਮ- ਮਤਲਬ ਇਹੋ ਜਿਹੇ ਕਿੱਸੇ ਔਰ ਪ੍ਰੈਡਿਕਸ਼ਨਸ ਕੱਢ ਕੇ ਲੈ ਕੇ ਆ ਰਹੇ ਹੈ ਜਿਹੜੀਆਂ ਪੰਜ ਜਾਂ ਛੇ ਦਿਨਾਂ ਬਾਅਦ ਉਹ ਵਾਕਈ ਸਹੀ ਹੋ ਰਹੀਆਂ। See, I'm an I'm a scientist, ਮੈਂ ਮੋਲੀਕੂਲਰ ਬਾਇਓਲੋਜਿਸਟ ਹਾਂ ਔਰ ਮੈਂ ਐਸਟ੍ਰੋਲੋਜੀ ਐਸਟ੍ਰੋਲੋਜਰ ਵੀ ਹਾਂ, ਬਟ ਇਹਨਾਂ ਦੀ ਜਿਹੜੀ ਰਿਸਰਚ ਔਰ ਇਹਨਾਂ ਦੀ ਜਿਹੜੀ ਪ੍ਰੈਡਿਕਸ਼ਨ ਹੈ, ਲਾਜਵਾਬ। ਸੋ ਫਾਈਨਲੀ thank you Bains ਸਾਹਿਬ ਵੀ ਤੁਸੀਂ ਆਏ। ਹੁਣ ਇਹ ਚੈਨਲ ਜਦ ਆਪਾਂ ਸ਼ੁਰੂ ਕਰਨ ਲੱਗੇ ਸੀਗੇ, ਸਾਨੂੰ ਸਭ ਤੋਂ ਔਖਾ ਸੀਗਾ, he is a quality head in Canada, ਮੈਂ ਰਿਸਰਚ ਵਾਲਾ ਬੰਦਾ, ਸੋ ਸਾਨੂੰ ਲੋੜ ਸੀਗੀ ਇੱਕ ਟੈਕਨੀਕਲ ਸਾਊਂਡ ਬੰਦੇ ਦੀ, ਤੇ ਜਿਹਦੇ ਵਾਸਤੇ ਸਾਨੂੰ ਮਨਪ੍ਰੀਤ ਸਿੰਘ ਢਿੱਲੋਂ, ਜਿਹੜੇ ਪੰਜਾਬ ਦੇ ਮਾਸ ਐਂਡ ਕਮਿਊਨੀਕੇਸ਼ਨ ਦੇ ਗੋਲਡ ਮੈਡਲਿਸਟ ਵੀ ਹੈ ਔਰ ਵੱਡੇ ਪੋਲੀਟੀਸ਼ੀਅਨਸ ਦੇ ਨਾਲ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਵੀ ਕਰ ਚੁੱਕੇ ਹੈ। ਸੋ ਉਹ ਕਹਿੰਦੇ ਵੀ ਮੈਂ ਤੁਹਾਨੂੰ ਹੈਲਪ ਕਰਨ ਨੂੰ ਰੈਡੀ ਹਾਂ। Thank you very much Manpreet Singh Dhillon ਦਾ ਵੀ। ਸੋ ਆਪਾਂ ਬਹੁਤ ਟਾਈਮ ਨਾ ਲਾਈਏ, ਆਪਾਂ ਮੌਕੇ ਤੇ ਆਈਏ। ਬੈਂਸ ਸਾਹਿਬ, ਹੁਣ ਸਾਡੀ ਪਹਿਲੀ ਵੀਡੀਓ ਹੈ, ਹੁਣ ਇਸ ਵੀਡੀਓ ਦੇ ਵਿੱਚ ਮੈਂ ਇਹੀ ਪੁੱਛੂੰਗਾ, ਪੰਜਾਬ ਦਾ ਕੀ ਚੱਲ ਰਿਹਾ ਹੈ?
ਧੰਨਵਾਦ ਪੈਣਾ ਢਿੱਲੋਂ ਸਾਹਿਬ, ਤੁਸੀਂ ਮੈਨੂੰ ਮੌਕਾ ਦਿੱਤਾ, ਇੰਨਾ ਤੁਸੀਂ ਮੈਨੂੰ ਐਨਕਰੇਜ ਕੀਤਾ ਤੇ ਐਨਕਰੇਜਮੈਂਟ ਤੋਂ ਬਾਅਦ ਹੀ ਮੈਨੂੰ ਇੱਥੇ ਬੈਠਣ ਦਾ ਮੌਕਾ ਮਿਲਿਆ।
ਹਾਂ ਹਾਂ ਹੂੰ
ਸੋ ਦੇਖਿਆ ਜਾਵੇ, ਪਿਛਲੇ ਇੱਕ ਹਫਤੇ ਤੋਂ ਲਗਭਗ ਪੰਜਾਬ 'ਚ ਦੋ ਚੀਜ਼ਾਂ ਚੱਲ ਰਹੀਆਂ, Land Pooling ਤੇ ਬਿੱਟੂ ਔਲਖਾ।
ਕੀ ਬਾਤ ਹੈ!
ਤੇ ਆਪਾਂ ਸ਼ੁਰੂ ਕਰਦੇ ਹਾਂ ਫਿਰ Land Pooling ਤੋਂ, ਫਿਰ ਬਾਅਦ।
ਉਹ ਹਾਂ, Land Pooling, ਪਹਿਲੇ Land Pooling ਹੁੰਦੀ ਕੀ ਹੈ, ਇੱਕ ਲੇਮੈਨ ਲੈਂਗੁਏਜ ਚ ਦੱਸੋ, ਮਤਲਬ ਕੀ ਹੈ?
Land Pooling ਬੇਸਿਕਲੀ ਦੋ ਹਜ਼ਾਰ ਉੱਨੀ ਸੌ ਪੰਦਰਾਂ ਦੇ ਵਿੱਚ ਮੁੰਬਈ ਤੋਂ ਸ਼ੁਰੂ ਹੋਈ ਸੀਗੀ, ਇੱਕ ਐਕਟ ਸੀਗਾ। ਉਦੋਂ ਕੀ ਸੀਗਾ, ਮੁੰਬਈ ਬੜਾ ਕੰਜਸਟਡ ਹੋ ਰਿਹਾ ਸੀਗਾ ਤੇ ਜਿੰਨੇ ਯੂਰਪੀਅਨਸ ਆਉਂਦੇ ਸੀਗੇ, ਪੋਰਟੁਗੀਜ਼, ਉੱਥੇ ਜਿਹੜੇ ਉਹਨਾਂ ਦਾ ਸ਼ਿਪ ਤੋਂ ਉਤਰਦੇ ਸੀਗੇ, ਉਹ ਇੱਕ ਟਾਈਮ ਤੇ ਇੰਨਾ ਕੰਜਸਟਡ ਹੋ ਗਿਆ, then ਅੰਗਰੇਜ਼ਾਂ ਨੇ ਸੋਚਿਆ ਵੀ ਚਲੋ ਕਿਉਂ ਨਾ ਇਹਨੂੰ ਐਕਸਪੈਂਡ ਕੀਤਾ ਜਾਵੇ।
ਹੂੰ ਹੂੰ ਹਾਂ,
Land Pooling ਦਾ ਆਈਡੀਆ ਉੱਥੋਂ ਹੀ ਜਨਰੇਟ ਹੋਇਆ ਹੈ।
ਓਕੇ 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 ਓਕੇ
ਜੀ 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 ਤੇ ਹੁਣ ਪਿਛਲੇ ਲਗਭਗ ਇੱਕ ਮਹੀਨੇ ਤੋਂ ਇਹਦਾ ਪੰਜਾਬ ਦੇ ਵਿੱਚ ਖੂਬ ਰੌਲਾ ਪੈ ਰਿਹਾ। ਵੈਸੇ ਤਾਂ ਇਹ ਚੀਜ਼ ਹੋਣੀ ਨਹੀਂ ਚਾਹੀਦੀ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਪਹਿਲੀ ਜ਼ਮੀਨ ਡੇ ਬਾਏ ਡੇ ਬਹੁਤ ਜ਼ਿਆਦਾ ਘਟ ਰਹੀ ਹੈ।
ਹਾਂ ਹਾਂ ਬਿਲਕੁਲ, ਹਾਂ
ਇਹ ਕਰਨਾ ਕਿਉਂ ਪੈ ਰਿਹਾ? ਨੈਕਸਟ ਈਅਰ ਤੁਹਾਨੂੰ ਵੀ ਪਤਾ ਕਿ ਚੁਣਾਵ ਮਾਹੌਲ ਪੂਰਾ ਭਖਣ ਵਾਲਾ ਹੈ ਤੇ ਇਹਨਾਂ ਦੀ ਜਿੰਨੀਆਂ ਵੀ ਬਾਈ ਇਲੈਕਸ਼ਨਸ ਹੋਈਆਂ, ਭਾਵੇਂ ਹੁਣ ਲੋਕ ਸਭਾ ਦੀ ਇਲੈਕਸ਼ਨਸ ਹੋ ਕੇ ਹਟੀਆਂ ਆਮ ਆਦਮੀ ਦੀਆਂ, ਇਹਨਾਂ ਨੂੰ ਸਭ ਤੋਂ ਪਹਿਲਾ ਕੰਸਰਨ ਲੋਕਾਂ ਨੇ ਇਹ ਪੁੱਛਿਆ ਵੀ ਜਿਹੜੇ ਤੁਸੀਂ ਕਹਿੰਦੇ ਸੀਗੇ ਵੀ ਪੰਜਾਂ ਮਿੰਟਾਂ ਤੁਸੀਂ ਐਮਐਸਪੀ ਦੇਣੀ ਹੈ, ਉਹਦੇ ਬਾਰੇ।
ਹਾਂ ਹੂੰ ਹੂੰ
then ਅਗਲਾ ਕੰਸਰਨ ਸੀਗਾ ਵੀ ਜਿਹੜੇ ਤੁਸੀਂ ਲੇਡੀਜ਼ ਨੂੰ ਕਮਿਟਮੈਂਟ ਕੀਤੀ ਹੈ ਹਜ਼ਾਰ ਹਜ਼ਾਰ ਰੁਪਏ ਦੀ, ਵੀ ਉਹ ਤੁਸੀਂ ਕਦੋਂ ਕਰ ਰਹੇ ਹੈ?
ਹੂੰ ਹੂੰ
ਤੇ ਇਹਨਾਂ ਦਾ ਹਰ ਇੱਕ ਵਾਰ ਲਾਰਾ ਲੱਪਾ ਹੁੰਦਾ ਸੀਗਾ, ਬਸ ਅਗਲੇ ਮਹੀਨੇ, ਅਗਲੇ ਦਸਾਂ ਦਿਨਾਂ 'ਚ ਅਸੀਂ ਮੀਟਿੰਗ ਸੱਦ ਰਹੇ ਹਾਂ ਕੈਬਨਿਟ ਦੀ।
ਹੂੰ
ਬਟ ਇਹ ਉਹਦੇ ਮੱਦੇਨਜ਼ਰ ਇਹ Land Pooling ਕਰਨ ਜਾ ਰਹੇ ਆ। ਉਹਦੇ ਵਿੱਚ ਕੀ ਹੋਵੇਗਾ ਵੀ ਤੁਹਾਡਾ ਇਹ ਫਰਜ਼ ਕਰੋ ਵੀ ਇੱਕ ਏਕੜ ਜ਼ਮੀਨ ਹੈ, ਇੱਕ ਏਕੜ ਦੇ ਵਿੱਚ ਲਗਭਗ ਅਠਤਾਲੀ ਸੌ ਵੀਹ ਸਮਥਿੰਗ ਸਕੁਅਰ ਯਾਰਡ ਪ੍ਰਾਪਰਟੀ ਬਣਦੀ ਹੈ।
ਹੂੰ ਓਕੇ।
ਉਹਦੇ ਵਿੱਚੋਂ ਸਰਕਾਰ ਨੇ ਤੁਹਾਨੂੰ ਹਜ਼ਾਰ ਸਕੁਅਰ ਫੁੱਟ ਫੋਰ ਰੈਜ਼ੀਡੈਂਸ਼ੀਅਲ ਘਰ ਬਣਾਉਣ ਲਈ ਫਲੈਟ ਦੇ ਲਈ ਦੇ ਦੇਣੀ ਆ ਤੇ ਦੋ ਸੌ ਗਜ਼ ਜਗ੍ਹਾ ਤੁਹਾਨੂੰ ਦੇ ਦੇਣੀ ਇਹਨਾਂ ਨੇ ਆਪਦਾ ਕੋਈ ਪਲਾਟ, ਕੋਈ ਛੋਟੀ ਸ਼ਾਪ ਵਗੈਰਾ ਤਿਆਰ ਕਰਨ ਲਈ ਜਾਂ ਬਾਕੀ ਛੱਤੀ ਸੌ ਵੀਹ ਸਮਥਿੰਗ ਇਹਨਾਂ ਨੇ ਸਰਕਾਰ ਨੇ ਖੁਦ ਰੱਖਣਾ, ਜਿਹਦੇ ਵਿੱਚ ਕਲੋਨੀ, ਕੋਈ ਪਾਰਕ ਜਾਂ ਕੋਈ ਸੜਕ ਬਣਾ ਸਕਦੇ ਆ।
ਹੂੰ ਹੂੰ ਬੇ ਸ਼ਾਪ ਸ਼ੋਰੂਮ ਦੇ ਤੱਕ। ਓਕੇ ਓਕੇ। ਅੱਛਾ ਅੱਛਾ।
ਤੇ ਲਗਭਗ ਇਹ ਪੂਰੇ ਪੰਜਾਬ ਦੇ ਵਿੱਚੋਂ ਅਠਤਾਲੀ ਹਜ਼ਾਰ ਏਕੜ ਇਹ ਐਕਵਾਇਰ ਕਰ ਰਹੇ ਹੈ, ਯਾਨੀ ਕਿ ਇਹਨਾਂ ਨੇ ਦੋ ਚੰਡੀਗੜ੍ਹ ਵਸਾਉਣੇ ਆ।
ਹੂੰ ਕੀ ਬਾਤ ਹੈ।
ਇੱਕ ਚੰਡੀਗੜ੍ਹ ਦਾ ਹੈਗਾ ਅਪਰੋਕਸੀਮੇਟਲੀ ਅਠਾਈ ਹਜ਼ਾਰ ਹੈਗਾ।
ਹੂੰ
ਤੇ ਇਹ ਜਿਹੜੇ ਹੈਗੇ ਚਾਰ ਸ਼ਹਿਰਾਂ ਦੇ ਵਿੱਚ ਐਸਟੈਬਲਿਸ਼ ਹੋ ਰਹੇ, ਮਤਲਬ ਪੂਲਿੰਗ ਹੋ ਰਹੀ ਹੈ, ਮੋਹਾਲੀ, ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ। ਤੇ ਸਭ ਤੋਂ ਵੱਧ ਜਿਹੜਾ ਇਫੈਕਟ ਹੋਣ ਜਾ ਰਿਹਾ ਉਹ ਲੁਧਿਆਣੇ ਨੂੰ ਹੋਣ ਜਾ ਰਿਹਾ, ਅਠਾਈ ਹਜ਼ਾਰ ਏਕੜ ਸਭ ਤੋਂ ਵੱਧ ਉੱਥੇ।
ਪਰ ਬੈਂਸ ਸਾਹਿਬ, ਤੁਸੀਂ ਨੋਟ ਕੀਤਾ ਵੀ ਪੰਜਾਬ ਇੱਕ ਕਿਸਾਨੀ ਸੂਬਾ ਹੈ ਔਰ ਇੱਥੇ ਦੋਨੋਂ ਤਰੀਕੇ ਤੋਂ ਕਿਸਾਨ ਨੂੰ ਖਤਮ ਕੀਤਾ ਜਾ ਰਿਹਾ ਹੈ। ਪਹਿਲੇ ਪਾਣੀ ਡੂੰਘੇ ਹੋਈ ਜਾਂਦੇ ਆ, ਫਿਰ ਉਸ ਤੋਂ ਬਾਅਦ ਜੀਐਮਓਜ਼ ਇੰਟਰੋਡਿਊਸ ਹੋ ਗਈਆਂ, ਫਿਰ ਐਮਐਸਪੀ ਨਾ ਦੇਣਾ। ਪਹਿਲੇ ਇਸ ਪੱਖੋਂ ਤੰਗ ਕਰਨ ਤੋਂ ਬਾਅਦ ਹੁਣ ਉਹਨਾਂ ਦੀਆਂ ਜ਼ਮੀਨਾਂ ਹੀ ਖੋਹ ਲੈਣੀਆਂ। Because ਮੈਨੂੰ ਲੱਗਦਾ ਕਿ ਅਗਰ ਸਪੋਜ਼ ਕਿਸਾਨ ਮਨਾ ਵੀ ਕਰ ਦਿੰਦੇ ਆ, ਆਮ ਪ੍ਰੀਟੀ ਸ਼ੋਰ ਕਿ ਸਰਕਾਰ ਨੇ ਅਗਰ ਜ਼ਮੀਨ ਖੋਹਣੀ ਹੈ ਨਾ, ਉਹਨਾਂ ਨੇ ਕੋਈ ਨਾ ਕੋਈ ਤਰੀਕੇ ਨਾਲ ਖੋਹ ਲੈਣੀ ਹੈ।
ਹੂੰ
ਸੋ ਇਹਦਾ ਮਤਲਬ ਉਹ ਅਲਟੀਮੇਟਲੀ ਇਹ ਕਰ ਰਹੇ ਕਿ ਪੂਰੇ ਪੰਜਾਬ ਨੂੰ ਹੀ ਖਤਮ ਕਰ ਰਹੇ, because ਜਿਹੜੀ ਉਹਦੀ ਬੈਕਬੋਨ ਹੈ ਪੰਜਾਬ ਦੀ, ਉਹ ਖੇਤੀ ਹੈ।
ਜੀ ਜੀ ਜੀ
ਹੁਣ ਪਹਿਲੇ ਫਸਲ ਖਤਮ ਕੀਤੀ, ਹੁਣ ਜ਼ਮੀਨ ਖਤਮ ਕਰ ਰਹੇ ਹੈ। ਸੋ ਤੁਹਾਨੂੰ ਕੀ ਲੱਗਦਾ ਕਿ ਇਸ ਹਿਸਾਬ ਨਾਲ ਤੇ ਮਤਲਬ ਫਿਰ ਪੰਜਾਬ ਦਾ ਫਿਊਚਰ ਤੁਹਾਨੂੰ ਕੀ ਲੱਗਦਾ?
Land Pooling ਦੇ ਵਿੱਚ ਇਹ ਢਿੱਲੋਂ ਸਾਹਿਬ ਕਿ ਵੀ ਜਿਹੜੀ ਲੋਕਾਂ ਦੀ ਲਗਭਗ ਜੇ ਤੁਸੀਂ ਕੋਈ ਜ਼ਮੀਨ ਅਕਵਾਇਰ ਕਰਨੀ, ਲਗਭਗ ਤੁਹਾਡੇ ਨਾਲ ਅੱਸੀ ਪਰਸੈਂਟ ਫਾਰਮਰਸ, ਮੋਸਟਲੀ ਜ਼ਮੀਨ ਕਿਸਾਨਾਂ ਕੋਲ ਹੀ ਹੁੰਦੀ, ਆਪਾਂ ਫਾਰਮਰਸ ਹੀ ਕਹਿ ਸਕਦੇ ਵੀ ਉਹਨਾਂ ਦੀ ਸਹਿਮਤੀ ਹੋਣੀ ਚਾਹੀਦੀ ਹੈ।
ਹੂੰ ਹਾਂ ਹਾਂ ਹਾਂ।
ਹੁਣ ਦੋ ਚਾਰ ਦਿਨ ਪਹਿਲਾਂ ਦੀ ਗੱਲ ਹੈ ਕਿ ਮੋਹਾਲੀ ਦੇ ਵਿੱਚੋਂ ਅੱਠ ਹਜ਼ਾਰ ਫਾਰਮਰਸ ਨੂੰ ਇਹਨਾਂ ਨੇ ਲੈਟਰ ਭੇਜਿਆ, ਜਿਹਦੇ ਵਿੱਚੋਂ ਸਿਰਫ ਪੰਦਰਾਂ ਕੁ ਜਣਿਆਂ ਨੇ ਸਹਿਮਤੀ ਜ਼ਾਹਿਰ ਕੀਤੀ ਹੈ ਵੀ ਅਸੀਂ ਇਹਦੇ ਹੱਕ 'ਚ ਹਾਂ।
ਅੱਛਾ,
ਤੁਸੀਂ ਦੇਖ ਲਓ ਉਹਦੀ ਪਰਸੈਂਟੇਜ ਕਿੱਥੇ ਆ, ਪੁਆਇੰਟ ਇੱਕ ਅੱਠ ਪਰਸੈਂਟ, ਪੁਆਇੰਟ ਦੋ ਜਾਂ ਨੈਗਲੀਜੀਬਲ ਹੈ।
ਨੈਗਲੀਜੀਬਲ ਹੈ ਬਿਲਕੁਲ। ਹਾਂ।
ਫਿਰ ਇਹ ਕਿ ਵੀ ਜਦੋਂ ਇਹ ਕੋਈ ਪਾਲਿਸੀ ਲਾਗੂ ਕਰਨੀ ਹੁੰਦੀ ਕੋਈ ਵੀ, ਉਹਦਾ ਪਹਿਲਾਂ ਇੱਕ ਰੋਡ ਮੈਪ, ਬਲੂ ਪ੍ਰਿੰਟ, ਲੋਕਾਂ ਦੇ ਵਿੱਚ ਆ ਕੇ ਫੀਡਬੈਕ, ਰਿਵਿਊ ਲਿੱਤਾ ਜਾਂਦਾ ਹੈ।
ਹੂੰ ਹੂੰ ਹਾਂ।
ਤੁਸੀਂ ਦੇਖੋ ਕਿ ਵੀ ਇਸ ਜਿਹੜੇ ਦਿੱਲੀ ਤੋਂ ਇਹਨਾਂ ਦੇ ਸਾਬਕਾ ਹੈਲਥ ਮਿਨਿਸਟਰ ਹੈ ਸਤਿੰਦਰ ਜੈਨ, ਉਹਨਾਂ ਨੂੰ ਇਹਦਾ Land Pooling ਦਾ ਇੰਚਾਰਜ ਬਣਾਇਆ ਵੀ ਉਹਨਾਂ ਨੇ ਲੋਕਾਂ ਨੂੰ ਜਾ ਕੇ ਅਵੇਅਰ ਕਰਨਾ, ਜਿਨ੍ਹਾਂ ਨੂੰ ਪੰਜਾਬ ਦੀ ਸੰਗਰਾਂਦ ਮੱਸਿਆ ਤੱਕ ਦਾ ਨਹੀਂ ਪਤਾ ਵੀ ਕੀ ਖਾਂਦਾ ਕੀ ਨਹੀਂ, ਉਸ ਬੰਦੇ ਨੂੰ ਤੁਸੀਂ ਇੰਚਾਰਜ ਲਾ ਰਹੇ ਵੀ ਜਾ ਕੇ ਲੋਕਾਂ ਨੂੰ ਅਵੇਅਰ ਕਰੋ।
ਹੂੰ ਹੂੰ ਹਾਂ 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 ਹਾਂ।
ਇਹ ਚੀਜ਼ ਦੇਖੋ ਜੀ ਸੋਚਣ ਵਾਲੀ ਤਾਂ ਹੈ ਵੀ ਇਹ ਕਿਉਂ ਇਹ ਚੀਜ਼ ਕਰ ਰਹੇ ਆ, ਜਦ ਕਿ ਫਾਰਮਰਸ ਦਾ ਇਹਦੇ ਵਿੱਚ ਬਿਲਕੁਲ ਵੀ ਇੰਟਰਸਟ ਨਹੀਂ ਹੈਗਾ।
ਦੇਖੋ, ਸਤਿੰਦਰ ਜੈਨ ਨੂੰ ਨਾ ਲਾਈਕ ਕਮੇਟੀ ਦਾ ਹੈੱਡ ਬਣਾ ਦੇਣਾ is good, ਬਟ ਉਹਨਾਂ ਦੇ ਥੱਲੇ ਜਿਹੜੇ ਬਾਬੂ ਜਾਂ ਐਕਸਪਰਟਸ ਹੋਣੇ ਚਾਹੀਦੇ ਹੈ, ਜਿਹੜੇ ਮੇਰੇ ਹਿਸਾਬ ਨਾਲ ਗਰੁੱਪ ਬਣਾ ਕੇ ਅਗਰ ਉਹ Land Pooling ਕਰ ਵੀ ਰਹੇ ਹੈ, ਮੇਰੇ ਹਿਸਾਬ ਨਾਲ ਸਭ ਤੋਂ ਪਹਿਲੀ ਚੀਜ਼ ਹੈ ਕਿ ਉਹ ਫਾਰਮਰਸ ਨੂੰ ਉਹਨਾਂ ਦਾ ਆਲਟਰਨੇਟਿਵ ਪ੍ਰੋਫੈਸ਼ਨ ਵੀ ਦੱਸਣਾ ਚਾਹੀਦਾ ਹੈ, because ਜੇ ਉਹਨਾਂ ਤੋਂ ਜ਼ਮੀਨ ਹੀ ਖੋਹ ਲਈ, ਪੈਸਾ ਤੇ ਉਹਨਾਂ ਕੋਲ ਬਹੁਤ ਆ ਜਾਊਗਾ, ਪ੍ਰੋਬਲਮ ਇਹ ਆ ਜਾਣੀ ਹੈ ਕਿ ਮਿਸਮੈਨੇਜਮੈਂਟ, ਫਾਈਨੈਂਸ਼ੀਅਲ ਮਿਸਮੈਨੇਜਮੈਂਟ ਉਹ ਖੜੀ ਹੋਊਗੀ।
ਹੂੰ
ਔਰ ਦੂਸਰਾ ਲੱਗ ਰਿਹਾ ਕਿ ਇਹਦੇ ਚ ਉਹਨਾਂ ਦਾ ਆਲਟਰਨੇਟਿਵ ਪ੍ਰੋਫੈਸ਼ਨ ਕੀ ਹੋਊਗਾ। ਇਸ ਬਾਰੇ ਤੁਹਾਨੂੰ ਕੀ ਲੱਗਦਾ ਵੀ ਇਹ ਮਤਲਬ ਆਬਵੀਅਸਲੀ ਨੁਕਸਾਨ ਦੋਨੋਂ ਪਾਸੋਂ ਕਿਸਾਨ ਦਾ ਹੀ ਹੈ, ਜਾਂ ਇਨਫੈਕਟ ਕਹਿ ਸਕਦਾ ਨੁਕਸਾਨ ਦੋਨੋਂ ਪਾਸੋਂ ਪੰਜਾਬ ਦਾ ਹੀ ਹੈ?
ਕਿਸਾਨ ਦੇਖੋ ਢਿੱਲੋਂ ਸਾਹਿਬ, ਦੋ ਤਰ੍ਹਾਂ ਦੇ ਉਹਨਾਂ ਦੇ ਸਕਿੱਲ ਹੁੰਦੇ ਆ, ਜਾਂ ਤਾਂ ਫਾਰ ਖੇਤੀਬਾੜੀ ਜਾਂ ਡੈਰੀ ਧੰਦਾ।
ਹੂੰ ਹਾਂ
ਇਸ ਤੋਂ ਇਲਾਵਾ ਛੋਟਾ ਮੋਟਾ ਕੋਈ ਦੁਕਾਨਦਾਰੀ ਹੋ ਸਕਦੀ, ਇਸ ਤੋਂ ਵੱਧ ਕੋਈ ਹੁੰਦਾ ਨਹੀਂ ਹੈਗਾ।
ਹਾਂ ਹਾਂ
ਤੇ ਜਿਹੜੀ ਆ Land Pooling ਦਾ ਇਦਾਂ ਹੀ ਕਿ ਵੀ ਇਹਦਾ ਤੁਹਾਨੂੰ ਇੱਕੋ ਦਮ ਤੁਹਾਨੂੰ ਫਾਇਦਾ ਫਾਇਦਾ ਨਹੀਂ ਮਿਲਣਾ।
ਹੂੰ
ਪਹਿਲਾਂ ਤੁਹਾਨੂੰ ਸਰਕਾਰ ਇਹਦੀ ਐਕਵਾਇਰ ਹੋਏਗੀ, ਫਿਰ ਆਉਣ ਵਾਲੇ ਤਿੰਨ ਚਾਰ ਸਾਲ ਬਾਅਦ ਤੁਹਾਨੂੰ ਇਹਦਾ ਜਾ ਕੇ ਬੈਨੀਫਿਟ ਮਿਲਣਾ।
ਹੂੰ ਹੂੰ
ਜਦੋਂ ਇਹਨਾਂ ਦਾ ਇਹ ਆਨ ਦੀ ਮਤਲਬ ਰੂਲ ਇਹਨਾਂ ਦਾ ਪੂਰਾ ਪਾਸ ਹੋ ਗਿਆ, ਇੰਪਲੀਮੈਂਟ ਹੋ ਗਿਆ, ਤੁਹਾਨੂੰ ਪਰ ਈਅਰ ਪਰ ਹੈਕਟਰ ਦਾ ਤੀਹ ਹਜ਼ਾਰ ਰੁਪਇਆ ਮਿਲਣਾ।
ਹੂੰ ਹੂੰ ਬਸ।
ਤੇ ਦੇਖੋ, ਜੇ ਕੋਈ ਕਿਸਾਨ ਉਹਦੇ ਚੋਂ ਫਸਲ ਵੱਧ ਕੱਢ ਸਕਦਾ, ਸੱਠ ਸੱਤਰ ਹਜ਼ਾਰ ਦੀ, ਲੱਖ ਤੱਕ ਦੀ ਫਸਲ ਹੋ ਸਕਦੀ, ਈਵਨ ਠੇਕਾ ਵੀ ਕਈ ਜਗ੍ਹਾ ਤੇ ਪੰਜਾਹ ਹਜ਼ਾਰ, ਸੱਠ ਹਜ਼ਾਰ ਆ, ਉਹਦਾ ਟੋਟਲੀ ਘਾਟੇ ਵਾਲਾ ਹੀ ਆ।
ਹਾਂ, ਘੱਟ, ਹਾਂ।
ਇਹ ਇਹ ਚੀਜ਼ ਦਾ ਉਹ,
ਇਹ ਤੇ ਟੈਨਸ਼ਨ ਵਾਲੀ ਗੱਲ ਹੈ ਵੈਸੇ ਪੰਜਾਬ ਵਾਸਤੇ।
ਨਹੀਂ ਇਹ ਹੈਗਾ। ਬਾਕੀ ਹੁਣ ਮੈਂ ਤੁਹਾਨੂੰ ਦੱਸਦਾ ਕੀ ਹੈ ਇਹਦੇ ਚ ਗੱਲ। ਜਿਵੇਂ ਤੁਹਾਨੂੰ ਦੱਸ ਕੇ ਹਟਿਆ ਵੀ ਜਿਹੜੇ ਫਾਰਮਰਸ ਆ ਵੀ ਉਹਨਾਂ ਕੋਲ ਦੋ ਹੀ ਸਕਿੱਲ ਆ, ਖੇਤੀਬਾੜੀ ਤੇ ਡੈਰੀ ਹੈਗਾ।
ਹਾਂ।
ਉਹਨਾਂ ਨੂੰ ਜਾਂ ਤਾਂ ਇਹ ਕਿ ਵੀ ਉਹਨਾਂ ਦਾ ਕੋਈ ਬਿਜ਼ਨਸ ਮਾਈਂਡਡ ਬਣਾਇਆ ਜਾਵੇ, ਠੀਕ ਹੈ, ਜਦ ਕੱਲ੍ਹ ਨੂੰ ਉਹਨਾਂ ਕੋਲ ਕੋਈ ਪੈਸਾ ਆਉਂਦਾ, ਉਹਨਾਂ ਕੋਲ ਇਦਾਂ ਦਾ ਸਕਿੱਲ ਉਹਨਾਂ 'ਚ ਬਰੂਸ ਕੀਤਾ ਜਾਵੇ ਕਿ ਕੱਲ੍ਹ ਨੂੰ ਕੋਈ ਹੋਰ ਕੰਮ ਥੋੜ੍ਹਾ ਖੋਲ੍ਹ ਸਕਣ।
ਹੂੰ
ਹੁਣ ਜੇ ਉਹਨਾਂ ਕੋਲ ਪੈਸਾ ਵੀ ਆਉਂਦਾ, ਤੁਸੀਂ ਪਹਿਲਾਂ ਇੰਨੀ ਜ਼ਮੀਨ ਐਕਵਾਇਰ ਕਰ ਲਈ, ਪੰਜਾਬ 'ਚ ਤਾਂ ਪਹਿਲਾਂ ਹੀ ਜ਼ਮੀਨ ਨਹੀਂ ਹੈਗੀ, ਉਹ ਕਿੱਥੋਂ ਪਰਚੇਸ ਕਰਨਗੇ?
ਹਾਂ
ਜੰਮੂ ਕਸ਼ਮੀਰ ਉਹ ਨਹੀਂ ਕਰ ਸਕਦੇ ਜਾ ਕੇ, ਹਿਮਾਚਲ ਉਹ ਪਰਚੇਜ਼ ਨਹੀਂ ਕਰ ਸਕਦੇ, ਹਰਿਆਣੇ ਦੇ ਸੇਮ ਆਪਣੇ ਪੰਜਾਬ ਵਰਗੇ ਹਾਲਾਤ ਹੈ, ਰਾਜਸਥਾਨ ਤੁਹਾਨੂੰ ਪਤਾ ਪਾਣੀ ਨਹੀਂ ਹੈਗਾ।
ਹਾਂ ਹੂੰ ਹੂੰ
ਫਿਰ ਤਾਂ ਆਪਸ਼ਨ ਉਹੀ ਰਹਿ ਗਈ ਵੀ ਯੂਪੀ ਲਓ ਜਾ ਕੇ ਜਾਂ ਮੱਧ ਪ੍ਰਦੇਸ਼ ਲਓ, ਜੇ ਹੁਣ ਜਾ ਰਹੀ ਹੈ।
ਮੈਨੂੰ ਲੱਗਦਾ ਪੰਜਾਬੀਆਂ ਕੋਲ ਪੰਜਾਬ ਵੀ ਨਹੀਂ ਰਹਿ ਜਾਣਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਕਿਉਂਕਿ ਹੁਣ ਤੁਸੀਂ ਦੇਖੋ, ਇੱਕ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਜਦੋਂ ਚੰਡੀਗੜ੍ਹ ਆਪਣਾ ਬਣਿਆ ਸੀਗਾ ਸਟਾਰਟਿੰਗ 'ਚ, ਚੰਡੀਗੜ੍ਹ ਨੂੰ ਸੈਟਅਪ ਤਾਂ ਹੋ ਗਿਆ ਸੀਗਾ, ਲੇਕਿਨ ਚੰਡੀਗੜ੍ਹ ਨੂੰ ਚੰਡੀਗੜ੍ਹ ਬਣਨੇ ਦੇ ਵਿੱਚ ਕਿੰਨਾ ਸਮਾਂ ਲੱਗਿਆ?
ਹੂੰ
ਉਹਦੇ ਪਿੱਛੇ ਵੀ ਕੀ ਸਰਕਾਰ ਦੀ ਕੀ ਪਲੈਨਿੰਗ ਸੀਗੀ ਕਿ ਵੀ ਜਿਹੜੇ ਉੱਥੇ ਆਰਟਿਸਟ ਸੀਗੇ, ਕੁਝ ਬਿਊਰੋਕਰੇਟ ਸੀਗੇ, ਉਹਨਾਂ ਨੂੰ ਸਸਤੇ ਰੇਟਾਂ ਤੇ ਉੱਥੇ ਘਰ ਕੋਠੀਆਂ ਅਲਾਟ ਹੋਈਆਂ।
ਹਾਂ। ਹੂੰ ਹਾਂ।
ਫਿਰ ਉਹਨਾਂ ਨੇ ਉੱਥੇ ਸਰਕਾਰੀ ਦਫ਼ਤਰ ਬਣਾਏ ਪੰਜਾਬ ਤੇ ਹਰਿਆਣੇ ਦੇ, ਵੀ ਲੋਕੀ ਉੱਥੇ ਆਉਣ, ਉੱਥੇ ਜਾ ਕੇ ਰਹਿਣ।
ਹੂੰ ਹਾਂ
ਫਿਰ ਉੱਥੇ ਸੈਕਟਰੀਏਟ ਕੀਤਾ ਇਹਨਾਂ ਨੇ ਬਣਾਇਆ, ਆਪਣੀ ਅਸੈਂਬਲੀ ਬਣੀ ਵੀ ਲੋਕਾਂ ਦਾ ਆਉਣਾ ਜਾਣਾ ਹੋਇਆ। ਤੇ ਫਿਰ ਈਵਨ ਤੁਸੀਂ ਦੇਖੋ ਕਿ ਮੋਹਾਲੀ ਦੇ ਵਿੱਚ ਜਿਹੜਾ ਇਹਨਾਂ ਨਿਊ ਚੰਡੀਗੜ੍ਹ ਪ੍ਰੋਜੈਕਟ ਸੀਗਾ, ਉਹ ਵੀ ਇਦਾਂ ਹੀ ਸੈੱਟ ਹੋਇਆ ਸੀ ਕਿ ਅਸੀਂ ਨਿਊ ਚੰਡੀਗੜ੍ਹ ਬਣਾਉਣਾ।
ਯਾ ਹਾਂਜੀ ਹੂੰ
ਹੁਣ ਨਿਊ ਚੰਡੀਗੜ੍ਹ ਦੇ ਵਿੱਚ ਇਹ ਹੈ ਕਿ ਵੀ ਨੇੜੇ ਤੁਸੀਂ ਦੇਖ ਸਕਦੇ ਹੋ ਸਿਸਵਾਂ ਡੈਮ ਹੈ, ਬੰਦਾ ਘੁੰਮ ਫਿਰ ਸਕਦਾ, ਫਿਰ ਉੱਧਰ ਹਿਮਾਚਲ ਨੇੜੇ ਲੱਗ ਜਾਂਦਾ, ਫਿਰ ਚੰਡੀਗੜ੍ਹ ਨੇੜੇ ਲੱਗ ਜਾਂਦਾ।
ਹਾਂ
ਈਵਨ ਹੁਣ ਉਹਨਾਂ ਨੇ ਹੋਰ ਵੀ ਲੋਕੀ ਆ ਵੱਧ ਤੋਂ ਵੱਧ ਨਿਊ ਚੰਡੀਗੜ੍ਹ ਦੇ ਵਿੱਚ ਆਉਣਾ। ਇਹਨਾਂ ਨੇ ਹੁਣ ਸਟੇਡੀਅਮ ਸੈਟਅਪ ਕੀਤਾ ਉੱਥੇ, ਬਟ ਫਿਰ ਵੀ ਇੰਨਾ ਚੀਜ਼ਾਂ ਹੋਣ ਦੇ ਬਾਵਜੂਦ ਫਿਰ ਵੀ ਨਿਊ ਚੰਡੀਗੜ੍ਹ ਦੀ ਗਰੋਥ ਰੇਟ ਬਹੁਤ ਜ਼ਿਆਦਾ ਘੱਟ ਹੈ।
ਹਾਂ।
ਤੇ ਤੁਸੀਂ ਸੇਮ ਕੰਪੈਰੀਟਿਵ ਦੇਖਿਆ ਜਾਵੇ ਲੁਧਿਆਣੇ, ਲੁਧਿਆਣੇ ਇੱਕ ਜਸਟ ਤਲਵਾਰਾ ਹਲਵਾਰਾ ਏਅਰਪੋਰਟ ਹੈ।
ਅੱਛਾ।
ਉਹ ਵੀ ਜਸਟ ਹਲੇ ਤਾਂ ਕੋਈ ਇਹਨਾਂ ਦੀ ਕੋਈ ਵੱਡੀ ਨਹੀਂ ਕੋਈ ਉੱਥੇ, ਮੈਨੂੰ ਨਹੀਂ ਲੱਗਦਾ ਕੋਈ ਕੋਈ ਫਲਾਈਟ ਲੋਕਲ ਹੀ ਆਈਆਂ, ਕੋਈ ਵੱਡੀ ਇੰਟਰਨੈਸ਼ਨਲ ਲੈਵਲ ਦੀ ਕੋਈ ਫਲਾਈਟ ਨਹੀਂ ਆਈ।
ਹੂੰ।
ਫਿਰ ਲੁਧਿਆਣੇ ਤੇ ਆਪਦੇ ਹੋਰ ਗੰਭੀਰ ਬੜੇ ਮਸਲੇ ਨੇ, ਜਿਵੇਂ ਹੁਣ ਪਾਣੀ ਦਾ ਦੇਖੋ ਤੁਸੀਂ ਕਿੰਨਾ ਡੂੰਘਾਈ ਤੇ ਜਾ ਰਿਹਾ, ਜੇ ਪਾਣੀ ਤੁਸੀਂ ਅਵੇਲੇਬਲ ਹੈਗਾ ਕਿੰਨਾ ਉਹ ਪੋਲਿਊਟਡ ਹੈ।
ਹੂੰ।
ਫਿਰ ਤੁਸੀਂ ਉਹ ਦੇਖੋ ਵੀ ਜਿਹੜੇ ਉੱਥੇ ਟ੍ਰੈਫਿਕ ਦੀ ਕਿੰਨੀ ਸਮੱਸਿਆ, ਕਿੰਨਾ ਕੰਜਸਟਡ ਹੈ, ਕੁਛ ਇਦਾਂ ਜਗ੍ਹਾ ਹੈਗੀਆਂ। ਫਿਰ ਜੇ ਇਹ ਚੀਜ਼ਾਂ ਨੂੰ ਤੁਸੀਂ ਓਵਰਕਮ ਕਿਵੇਂ ਕਰੋਗੇ? ਕੱਲ ਨੂੰ ਤਾਂ ਕੰਕਰੀਟ ਸਿਟੀ ਬਣਨਾ, ਕੱਲ ਨੂੰ ਜੋ ਬਾਰਿਸ਼ ਹੁੰਦੀ ਹੈ, ਕੀ ਤੁਹਾਡੇ ਕੋਲ ਪ੍ਰੋਪਰ ਪਲਾਨ ਹੈਗਾ ਪ੍ਰੋਪਰ ਡਰੇਨੇਜ ਦਾ, ਪ੍ਰੋਪਰ ਤੁਸੀਂ ਕੀ ਉਹਨੂੰ ਵਾਟਰ ਰੀਚਾਰਜ ਕਰ ਸਕਦੇ ਆ? ਇਹ ਚੀਜ਼ਾਂ।
ਮੈਨੂੰ ਤਾਂ ਲੱਗਦਾ ਫਿਰ ਤੇ ਇਹ ਹੋ ਜਾਣਾ ਜਿਵੇਂ ਜਿਵੇਂ ਚੰਡੀਗੜ੍ਹ, ਨਿਊ ਚੰਡੀਗੜ੍ਹ, ਹੁਣ ਜਿਵੇਂ ਉਹੀ ਹਾਲ ਲੁਧਿਆਣੇ ਦਾ ਹੋ ਜਾਊਗਾ ਵੀ ਓਲਡ ਲੁਧਿਆਣਾ ਤੇ ਨਿਊ ਲੁਧਿਆਣਾ ਸ਼ੁਰੂ ਹੋ ਜਾਣਾ।
ਜੀ।
ਤੇ ਬਟ ਹੁਣ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਫਿਰ ਇਸ ਹਿਸਾਬ ਨਾਲ ਆਬਵੀਅਸਲੀ ਜੇ ਪੰਜਾਬ ਦੇ ਕਿਸਾਨ ਆਪਦੀ ਜ਼ਮੀਨ ਨਾ ਵੇਚਣ, ਕੀ ਉਹਨਾਂ ਕੋਲ ਅਥਾਰਟੀ ਹੈਗੀ ਹੈ ਕਿ ਉਹ ਸਰਕਾਰ ਦੇ ਅਗੇਂਸਟ ਬਹਿ ਸਕਦੇ ਆ, ਉਹ ਕਹਿ ਸਕਦੇ ਆ ਵੀ ਆਪਾਂ ਆਪਦੀ ਜ਼ਮੀਨ ਨਹੀਂ ਵੇਚਣਾ ਚਾਹੁੰਦੇ, ਜਾਂ ਫਿਰ ਸਰਕਾਰ ਕੁਝ ਇਹੋ ਜਿਹਾ ਰੂਲ ਪਾਸ ਕਰ ਸਕਦੀ ਹੈ ਇਨ ਵਿੱਚ ਮਤਲਬ they are forced to actually buy that land?
ਹੂੰ
ਤੁਹਾਨੂੰ ਕੀ ਲੱਗਦਾ ਕੀ ਹੁੰਦਾ ਹੈ?
ਥੋੜੇ ਦਿਨ ਪਹਿਲਾਂ ਨਾ ਮੋਹਾਲੀ ਦੇ ਵਿੱਚ ਨਾ ਕੇਜਰੀਵਾਲ ਸਾਹਿਬ ਦੀ ਇੱਕ ਬੁੱਕ ਰਿਲੀਜ਼ ਹੋ ਰਹੀ ਸੀਗੀ।
ਅੱਛਾ ਹੈ।
ਉਹਦੇ ਵਿੱਚ ਕੇਜਰੀਵਾਲ ਸਾਹਿਬ ਦੀ ਟੀਮ ਤੇ ਸੀਐਮ ਸਾਹਿਬ ਵੀ ਉੱਥੇ ਸੀਗੇ।
ਹਾਂ ਹਾਂ
ਤੇ ਤੁਹਾਨੂੰ ਪਤਾ ਜਿਹੜੇ ਸੀਐਮ ਸਾਹਿਬ ਨੇ ਕੀ ਪੋਲੀਟੀਸ਼ੀਅਨ ਬਾਅਦ ਨੇ, ਸਟੇਜ ਆਰਟਿਸਟ ਪਹਿਲਾਂ।
ਪਹਿਲੇ ਹਾਂ।
ਤੇ ਫਿਰ ਉਹਨਾਂ ਨੇ ਉਹੀ ਦਿਖਾਇਆ ਵੀ ਜੋ ਚੀਜ਼ ਉਹਨਾਂ ਨੂੰ ਮਹਾਰਤ ਹੈ।
ਹਾਂ।
ਜਦੋਂ ਬੁੱਕ ਸੈਰੇਮਨੀ ਬੁੱਕ ਰਿਲੀਜ਼ ਹੋਈ ਹੈ, ਜਦੋਂ ਸੀਐਮ ਸਾਹਿਬ ਆਪਦਾ ਉੱਥੇ ਭਾਸ਼ਣ ਦੇ ਰਹੇ ਸੀਗੇ ਫਾਈਨਲ, ਉਦੋਂ ਸੀਐਮ ਸਾਹਿਬ ਨੇ ਗੱਲਾਂ ਗੱਲਾਂ 'ਚ ਇੱਕ ਗੱਲ ਕਹਿ ਦਿੱਤੀ ਕਿ ਵੀ ਕੇਜਰੀਵਾਲ ਸਾਹਿਬ ਵੀ ਤੁਹਾਡੇ ਅੱਗੇ ਹੱਥ ਜੋੜੇ ਰਿਕੁਐਸਟ ਕਰਦੇ ਹਾਂ, ਅੱਗੇ ਤੋਂ ਕੋਈ ਕਿਤਾਬ ਨਾ ਲਿਖਿਓ।
ਹੂੰ ਹੂੰ
ਤੁਸੀਂ ਜਿਹੜੀ ਕਿਤਾਬ ਲਿਖੀ ਸੀਗੀ ਸਵਰਾਜ, ਲੋਕੀ ਮੇਰੇ ਕੋਲ ਆ ਜਾਂਦੇ ਆ ਕਿ ਸੀਐਮ ਸਾਹਿਬ ਇੱਕ ਸੌ ਗਿਆਰਾਂ ਨੰਬਰ ਪੇਜ ਪੜੋ ਕੀ ਹੈ।
ਹੂੰ
ਸੋ ਇੱਕ ਸੌ ਗਿਆਰਾਂ ਨੰਬਰ ਪੇਜ ਕੀ ਹੈ? ਉਹਦੇ 'ਚ ਇਹ ਲਿਖਿਆ ਹੋਇਆ ਵੀ Gram Sabha is the supreme power.
ਹਾਂ
ਗ੍ਰਾਮ ਸਭਾ ਇਹ ਹੈ ਵੀ ਜੇ ਉਹ ਮਤਾ ਪਾ ਦੇਣ, ਰੈਜ਼ੋਲੂਸ਼ਨ ਪਾ ਦੇਵੇ ਕਿ ਵੀ ਅਸੀਂ ਆਪਣਾ ਜਗ੍ਹਾ ਪੂਲਿੰਗ 'ਚ ਨਹੀਂ ਆਉਣ ਦੇਣੀ, ਐਕਵਾਇਰ ਨਹੀਂ ਹੋਣ ਦੇਣੀ, then ਉਹ ਸੁਪਰੀਮ ਕੋਰਟ ਤੱਕ ਤੁਸੀਂ ਚੈਲੰਜ ਨਹੀਂ ਕਰ ਸਕਦੇ।
ਹਾਂ।
ਸੇਮ ਥੋੜੇ ਦਿਨ ਪਹਿਲਾਂ ਦੀ ਗੱਲ ਹੈ ਕਿ ਅਮਰਾਵਤੀ, ਜਿਹੜੇ ਕਿ ਹੈਦਰ ਆਪਣਾ ਆਂਧਰਾ ਪ੍ਰਦੇਸ਼ ਦੀ ਨਵੀਂ ਕੈਪੀਟਲ ਹੈ, ਹੈਦਰਾਬਾਦ, ਅੜਤਾਲੀ ਹਜ਼ਾਰ ਏਕੜ ਉੱਥੇ ਵੀ ਜ਼ਮੀਨ ਅਕਵਾਇਰ ਹੋਣੀ ਸੀ, ਸੇਮ ਆਪਣੀ ਛਿਆਲੀ ਸ਼ਾਇਦ ਅੜਤਾਲੀ।
ਸਾਊਥ ਚ, ਹਾਂ। ਕੀ ਬਾਤ ਹੈ।
ਉੱਥੇ ਵੀ ਲੋਕਾਂ ਨੇ ਇਕੱਠੇ ਹੋ ਕੇ ਗ੍ਰਾਮ ਸਭਾ ਕੀਤੀ, ਸੁਪਰੀਮ ਕੋਰਟ ਤੱਕ ਗਿਆ ਤੇ ਗਵਰਨਮੈਂਟ ਨੂੰ ਆਪਣਾ ਉਹ ਲਾ ਵਾਪਸ ਲੈਣਾ ਪਿਆ।
ਸੋ ਮਤਲਬ ਇਹ- ਇਹਦਾ ਮਤਲਬ ਇਹ ਹੈ ਕਿ ਪੰਜਾਬ ਦੇ ਕਿਸਾਨਾਂ ਕੋਲ ਫੁੱਲ ਪਾਵਰ ਹੈਗੀ ਹੈ ਕਿ ਉਹ ਆਪਦੀ ਜ਼ਮੀਨ ਨਹੀਂ ਵੇਚ ਸਕਦੇ।
ਜੀ।
ਠੀਕ ਹੈ, ਜਾਂ ਉਹ ਨਹੀਂ ਵੇਚਣਾ ਚਾਹੁੰਦੇ। It has to be like Gram Sabha ਜਾਂ ਗ੍ਰਾਮ ਪੰਚਾਇਤ ਦੇ ਲੈਵਲ ਤੇ ਅਗਰ ਉਹ ਇੱਕ ਦੂਜੇ ਨਾਲ ਇਕੱਠੇ ਹੋਣ ਔਰ ਕੋਈ ਪੋਲੀਟੀਕਲ ਨੈਗੇਟਿਵ ਪੋਲੀਟੀਕਲ ਇਨਫਲੂਐਂਸ ਉਹਨਾਂ ਤੇ ਨਾ ਹੋਵੇ, ਤੇ ਇਹਦਾ ਮਤਲਬ ਵੀ ਆਹ ਚੀਜ਼ਾਂ ਬਚਾਈਆਂ ਜਾ ਸਕਦੀਆਂ, ਕਿਉਂਕਿ ਦੇਖੋ, ਖੇਤੀ ਜ਼ਮੀਨ ਵੇਚਣਾ ਮੈਨੂੰ ਲੱਗਦਾ ਇਹ ਇਹ ਬੇਵਕੂਫੀ ਹੋ ਜੂਗੀ ਇੱਕ ਪੁਆਇੰਟ ਤੇ ਆ ਕੇ।
ਜੀ। ਜੀ।
ਹਾਂ, ਜਿਹੜੀ ਜ਼ਮੀਨ ਉਪਜਾਊ ਨਹੀਂ ਹੈਗੀ, ਹਨਾ, ਜਾਂ ਜਾਂ ਤੇ ਕਹੀਏ ਨਾ ਵੀ ਪੰਜਾਬ ਦੀ ਪੋਪੂਲੇਸ਼ਨ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਯਾਰ ਰਹਿਣ ਨੂੰ ਜਗ੍ਹਾ ਨਹੀਂ ਹੈਗੀ, ਤੇ ਹੁਣ ਪੰਜਾਬ ਦੇ ਕੋਲ ਕੋਈ ਆਪਸ਼ਨ ਨਹੀਂ ਹੈ just to create a concrete land or concrete structures now, ਠੀਕ ਹੈ। ਸੋ I think I think ਇਹ ਤੁਸੀਂ ਬਹੁਤ ਸੋਹਣਾ ਪੋਜ਼ਿਟਿਵ ਪੁਆਇੰਟ ਦੱਸਿਆ ਔਰ ਔਰ thanks to Bhagwant Mann Sahib as well, ਜਿਨ੍ਹਾਂ ਨੇ ਮਤਲਬ ਆਪਣੇ ਸਟੇਜ ਦੇ ਹੁਨਰ ਨੂੰ ਯੂਜ਼ ਕੀਤਾ।
ਬਟ ਇਹਦਾ ਇੱਕ ਹੋਰ ਚੱਕਰ ਪੈ ਗਿਆ ਢਿੱਲੋਂ ਸਾਹਿਬ, ਸੀਐਮ ਸਾਹਿਬ ਨੇ ਗੱਲ ਕਹਿ ਤਾਂ ਦਿੱਤੀ, ਉਸ ਤੋਂ ਬਾਅਦ ਕੇਜਰੀਵਾਲ ਕਾਫੀ ਤਲਖੀ ਦੇ ਵਿੱਚ ਆਏ ਆ।
ਹਾਂ,
ਆਉਣ ਵਾਲੇ ਦਿਨਾਂ ਵਿੱਚ ਨਾ ਆਪਾਂ ਨੂੰ ਪੰਜਾਬ 'ਚ ਨਾ ਕੋਈ ਵੱਡੀ ਉਥਲ ਪੁਥਲ ਦੇਖਣ ਨੂੰ ਮਿਲ ਸਕਦੀ ਆ ਪੋਲੀਟੀਕਲੀ।
ਸੋ ਮੈਨੂੰ ਲੱਗਦਾ ਫਿਰ ਭਗਵੰਤ ਮਾਨ ਸਾਹਿਬ ਨੂੰ ਅੱਗੇ ਤੋਂ ਹੁਣ ਸਟੇਜ ਪ੍ਰੋਗਰਾਮ ਨਹੀਂ ਮਿਲਣੇ ਮੈਨੂੰ ਲੱਗਦਾ।
ਉਹ ਤਾਂ ਫਿਰ ਸਟੇਜ ਨਹੀਂ ਛੱਡ ਸਕਦੇ, ਸਿਆਸਤ ਚਲੋ ਛੱਡ ਸਕਦੇ ਆ, ਪਰ ਭਗਵੰਤ ਮਾਨ ਸਾਹਿਬ ਹੁਣ ਸਿਆਸਤ ਸਿੱਖਣਾ ਸਿੱਖਣਾ ਸ਼ੁਰੂ ਕਰ ਗਏ, ਸਿਆਸਤ ਉਹਨੂੰ ਆਉਣੀ ਸ਼ੁਰੂ ਹੋ ਗਈ।
ਹਾਂ, ਦੇਖੋ, ਕਲਾਕਾਰ ਦਾ ਪਹਿਲਾ ਪਿਆਰ ਸਟੇਜ ਹੈ। ਹਾਂ,
ਤੇ ਜਿਹੜਾ ਤੁਹਾਨੂੰ ਮੈਂ ਦੱਸਿਆ।
ਔਰ ਮੈਨੂੰ ਲੱਗਦਾ ਵੀ ਸਿਆਸਤ ਆਣੀ ਚੰਗੀ ਗੱਲ ਹੈ, ਬਟ ਸਿਆਸਤਦਾਨ ਹੋ ਕੇ ਤੁਸੀਂ ਸਿਆਸਤ, ਜੇ ਆਪਣੀ ਸਿਆਸਤ ਨੂੰ ਤੁਸੀਂ ਕੁਰਸੀ ਬਚਾਉਣ ਵਾਸਤੇ ਯੂਜ਼ ਕਰ ਰਹੇ ਹੋ, that's bad, ਠੀਕ ਹੈ।
ਹੂੰ ਹੂੰ
ਪੋਲੀਟੀਕਲ, ਦੇਖੋ, ਸਾਡੇ ਗੁਰੂ ਸਾਹਿਬ ਨੇ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਹੁਕਮ ਦਿੱਤੇ ਆ, ਉਹਨਾਂ 'ਚ ਇੱਕ ਹੁਕਮ ਇਹ ਵੀ ਹੈ ਕਿ ਸਾਨੂੰ ਪੋਲਿਟਿਕਸ ਆਣੀ ਚਾਹੀਦੀ ਹੈ, ਠੀਕ ਹੈ, ਬਟ ਉਹਦੇ ਨਾਲ ਸਾਨੂੰ ਹੋਰ ਵੀ ਬਹੁਤ ਹੁਕਮ ਦਿੱਤੇ ਆ।
ਜੀ ਜੀ
ਪੋਲਿਟਿਕਸ ਆਣੀ ਚੰਗੀ ਗੱਲ ਹੈ, ਪੋਲਿਟਿਕਸ ਕਰਕੇ ਕਿਸੇ ਦਾ ਨੁਕਸਾਨ ਕਰਨਾ ਪ੍ਰੋਬਲਮੈਟਿਕ ਗੱਲ ਹੈ।
ਹੂੰ
ਸੋ ਅਗਰ ਭਗਵੰਤ ਮਾਨ ਸਾਹਿਬ ਨੂੰ ਸਿਆਸਤ ਆ ਰਹੀ ਹੈ, ਬਟ ਜੇ ਉਹ ਪੰਜਾਬ ਦੇ ਬਚਾਉਣ ਵਾਸਤੇ ਸਿਆਸਤ ਯੂਜ਼ ਕਰ ਰਹੇ ਆ, ਤੇ ਇਹਦੇ ਮਤਲਬ ਫਿਰ ਆਪਾਂ ਉਹਨੂੰ ਪੋਜ਼ਿਟਿਵਲੀ ਲਵਾਂਗੇ।
ਦੇਖੋ, ਸੀਐਮ ਸਾਹਿਬ ਦਾ ਹੁਣ ਜਿਵੇਂ ਹੈ ਕਿ ਵੀ ਲੋਕਾਂ ਦਾ ਨਾ ਕਿਤੇ ਨਾ ਕਿਤੇ ਅੱਜ ਵੀ ਸੀਐਮ ਸਾਹਿਬ ਪ੍ਰਤੀ ਹਮਦਰਦੀ ਹੈਗੀ ਆ। ਅੱਜ ਵੀ ਮੈਂ ਕਿਸੇ ਬੰਦੇ ਨਾਲ ਗੱਲ ਕਰਦਾ, ਕੋਈ ਸੀਨੀਅਰ ਇਹਨਾਂ ਦੇ ਲੀਡਰਸ ਨੇ ਹੈਗੇ ਆ, ਈਵਨ ਭਾਵੇਂ ਕੋਈ ਆਪੋਜੀਸ਼ਨ ਦੇ ਵੀ ਹੈਗੇ ਆ, ਈਵਨ ਕੁਛ ਆਮ ਪਬਲਿਕ ਵੀ ਇਹੀ ਕਹਿੰਦੀ ਹੈ, ਕਹਿੰਦੇ ਯਾਰ ਸੀਐਮ ਬੇਵਸ ਹੈ।
ਹੂੰ ਹੂੰ ਹੂੰ
ਲੋਕਾਂ ਦੀ ਕਿਤੇ ਨਾ ਕਿਤੇ ਸਿੰਪਥੀ ਸਿੰਪਥੀ ਅੱਜ ਵੀ ਸੀਐਮ ਦੇ ਪ੍ਰਤੀ ਹੈਗੀ। ਉਹਨਾਂ ਨੂੰ ਕਿਤੇ ਨਾ ਕਿਤੇ ਇਹ ਲੱਗ ਰਿਹਾ ਕਿ ਦਿੱਲੀ ਵਾਲਿਆਂ ਨੂੰ ਚੱਲਣ ਨਹੀਂ ਦਿੰਦੇ। ਤੁਸੀਂ ਅੱਜ ਵੀ ਦੇਖਿਓ ਕਿ ਕਿਤੇ ਨਾ ਕਿਤੇ ਸਿੰਪਥੀ ਹੈਗੀ ਹੈ ਸੀਐਮ ਸਾਹਿਬ ਦੇ ਪ੍ਰਤੀ।
ਓਕੇ,
ਜੀ, ਇਹ ਹੈ ਕਿ ਇੱਕ ਹੋਰ ਵੀ ਸੀਗਾ ਕਿ ਜਿਵੇਂ ਹੁਣ ਇਹ ਚੀਜ਼ ਨੂੰ ਰੋਕ ਸਕਦੇ ਸੀਗੇ, ਜਿਵੇਂ ਗ੍ਰਾਮ ਸਭਾ ਮੈਂ ਤੁਹਾਨੂੰ ਦੱਸਿਆ ਵੀ ਇਹਦਾ ਹੱਲ ਹੈਗਾ, ਬਟ ਸੀਐਮ ਸਾਹਿਬ ਤੁਹਾਨੂੰ ਪਤਾ ਫਿਰ ਪੰਗਾ ਲੈਣੋਂ ਹਟਦੇ ਨਹੀਂ।
ਹਾਂ,
ਉਹਨਾਂ ਨੇ ਫਿਰ ਉਸ ਤੋਂ ਥੋੜੇ ਦਿਨ ਪਹਿਲਾਂ ਫਾਰਮਰਾਂ ਤੇ ਕੀ ਕਮੈਂਟ ਕੀਤਾ ਵੀ ਇਹ ਕਿਸਾਨ ਅੰਦੋਲਨ ਕਰੀ ਬੈਠੇ ਆ, ਲੀਡਰ ਬਣੀ ਫਿਰਦੇ, ਕਦੇ ਇਹਨਾਂ ਨੇ ਖੇਤਾਂ 'ਚ ਜਾ ਕੇ ਦੱਸੇ ਦੇਖਿਆ? ਦੱਸੋ, ਉਹਨਾਂ ਨੂੰ ਚਿੜਾ ਰਹੇ ਵੀ ਤੁਸੀਂ ਕੱਲ੍ਹ ਨੂੰ ਪਿੰਡਾਂ 'ਚ ਜਾ ਕੇ ਵੋਟਾਂ ਮੰਗਣੀਆਂ, ਜਾਣਾ ਵੀ ਹੈਗਾ ਤੇ ਕੀ ਕਰੋਗੇ ਉਹਦੇ ਤੇ।
ਮੰਗਣੀ ਆ।
ਬਾਕੀ ਜਥੇਬੰਦੀਆਂ ਦੀ ਗੱਲ ਇਹ ਹੈ ਕਿ ਵੀ ਉਹ ਉਹਨਾਂ 'ਚ ਖੁਦ ਬੜੀ ਫੁੱਟ ਪੈ ਰੱਖੀ ਹੈ, ਉਹਨਾਂ ਦੇ ਵੀ ਆਪਸ ਦੇ ਬਹੁਤ ਧੜੇ ਬਣੇ ਹੈ।
ਹਾਂ,
ਜਦੋਂ ਦਿੱਲੀ ਗਏ ਸੀਗੇ, ਜਦੋਂ ਅੰਦੋਲਨ ਸ਼ੁਰੂ ਹੋਇਆ ਇਹਨਾਂ ਦਾ, ਉਦੋਂ ਮੈਨੂੰ ਯਾਦ ਹੈ ਤਕਰੀਬਨ ਉਦੋਂ ਚੌਂਤੀ ਦੇ ਕਰੀਬ ਇਹਨਾਂ ਦੀ ਜਥੇਬੰਦੀਆਂ ਸੀਗੀਆਂ, ਤੇ ਜਦੋਂ ਦਿੱਲੀ ਤੋਂ ਵਾਪਸ ਆਏ ਤੇ ਲਗਭਗ ਸੌ ਦੇ ਕਰੀਬ ਜਥੇਬੰਦੀਆਂ ਹੋ ਗਈਆਂ।
ਅੱਛਾ,
ਤੇ ਤੁਸੀਂ ਦੇਖ ਲਓ ਵੀ ਕਿੰਨੇ ਜਥੇਬੰਦੀਆਂ ਬਣ ਗਈਆਂ ਵਿੱਚੋਂ।
ਕੀ ਬਾਤ ਹੈ,
ਤੇ ਸੋ ਹੁਣ ਵੀ ਸੇਮ ਇਦਾਂ ਹੀ ਹੈ ਇਹ।
ਵੀ ਸਾਰੇ ਪ੍ਰਧਾਨ ਬਣ ਕੇ ਮੁੜੇ ਆ ਦਿੱਲੀੋਂ।
ਹਾਂਜੀ, ਹੁਣ ਵੀ ਇਹ ਹੈ ਕਿ ਵੀ ਇੱਕ ਪਾਸੇ ਕਹਿੰਦੇ ਅਸੀਂ ਪੋਲੀਟੀਕਲ ਹੈ, ਇਹ ਕਹਿੰਦੇ ਅਸੀਂ ਨਾਨ ਪੋਲੀਟੀਕਲ ਹੈ, ਤੇ ਤੀਜੇ ਵੀ ਇੱਕ ਫਰੰਟ ਖੜਾ ਹੋ ਰਿਹਾ, ਉਹ ਕਹਿੰਦੇ ਅਸੀਂ ਕੁਝ ਵੀ ਨਹੀਂ ਹੈਗੀ, ਅਸੀਂ ਇਹਨਾਂ ਦੇ ਉੱਤੇ ਹੀ ਆ।
ਹੂੰ।
ਬਟ ਇੱਕ ਆਉਣ ਵਾਲੇ ਦਿਨਾਂ 'ਚ ਤਾਂ ਤੁਹਾਨੂੰ ਢਿੱਲੋਂ ਸਾਹਿਬ ਇੱਕ ਬਹੁਤ ਵੱਡੀ ਅਪਡੇਟ ਦੇਖਣ ਨੂੰ ਮਿਲੇਗੀ। ਇਹਨਾਂ ਦਾ ਕਿਸਾਨ ਜਥੇਬੰਦੀਆਂ ਦਾ ਨਾ ਆਪਸ ਦੇ ਵਿੱਚ ਕਿਤੇ ਨਾ ਕਿਤੇ ਕਲੈਸ਼ ਹੋਣ ਜਾ ਰਿਹਾ, ਇਹਨਾਂ ਦਾ ਪੈਸਿਆਂ ਪਿੱਛੇ ਰੌਲਾ ਪੈਣਾ ਸ਼ੁਰੂ ਹੋ ਚੁੱਕਿਆ, ਤੇ ਆਉਣ ਵਾਲੇ ਦਿਨਾਂ 'ਚ ਨਾ ਬਹੁਤ ਵੱਡੇ ਖੁਲਾਸੇ ਹੋਣ ਵਾਲੇ ਆ।
ਅੱਛਾ ਜੀ।
ਮੈਨੂੰ ਕਿਸੇ ਇੱਕ ਸੀਨੀਅਰ ਅਫਸਰ ਨੇ ਦੱਸੀ ਇਹ ਗੱਲ, ਫਾਈਲਾਂ ਲਗਭਗ ਇਹਨਾਂ ਦੀਆਂ ਤਿਆਰ ਹੈਗੀਆਂ, ਛਾਪੇਮਾਰੀ ਸ਼ੁਰੂ ਹੋਏਗੀ ਜੇ ਹੁਣ ਨਹੀਂ।
ਓਕੇ। ਸੋ ਇਹ ਇਹ ਕਿਸਾਨ ਲੀਡਰਾਂ ਦੇ।
ਬਿਲਕੁਲ ਜੀ ਬਿਲਕੁਲ, ਬਹੁਤ ਜ਼ਿਆਦਾ ਇਹਨਾਂ ਦਾ ਹਾਈ ਲੈਵਲ ਤੇ ਹੋਇਆ। ਜੇ ਹੁਣ ਨਹੀਂ then ਸਾਲ ਰੁਕ ਜਾਓ, ਅਗਲੇ ਸਾਲ ਜੂਨ ਜੁਲਾਈ ਤੋਂ ਬਾਅਦ ਤਾਂ ਫਿਰ ਫਟਾਫਟਾਈ ਸ਼ੁਰੂ ਹੋ ਜਾਣੀ ਆ।
ਓਕੇ, ਇਹ ਇੰਟਰਸਟਿੰਗ ਚੀਜ਼ ਤੁਸੀਂ ਦੱਸੀ ਹੈ।
ਇਹਨਾਂ ਤੋਂ ਤਾਂ ਪਾਣੀ ਤੱਕ ਦਾ ਵੀ ਹਿਸਾਬ ਲੈਣਾ ਪਾਣੀ ਦੀ ਬੋਤਲਾਂ ਦਾ, ਇਹ ਵੀ ਫੈਕਟ ਯਾਦ ਰੱਖਿਓ ਵੀ ਪਾਣੀ ਦੀ ਬੋਤਲਾਂ ਅੱਗੇ ਜਾ ਕੇ ਕੰਮ ਆਉਣਗੀਆਂ।
ਪਾਣੀ ਦੀਆਂ ਬੋਤਲ, ਹਾਂ, ਤੁਸੀਂ ਦੱਸਿਆ ਸੀਗਾ ਇੱਕ ਕਿੱਸਾ ਪਾਣੀ ਦੀ ਬੋਤਲਾਂ ਦਾ, ਇਹ ਮੈਂ ਆਪਣੇ ਵਿਊਅਰਸ ਨੂੰ ਦੱਸਾਂਗਾ, ਹਾਲੇ ਆਪਾਂ ਡਿਸਕਲੋਜ਼ ਨਹੀਂ ਕਰਾਂਗੇ। ਪਾਣੀ ਦੀ ਬੋਤਲਾਂ, ਇਹ ਯਾਦ ਰੱਖਿਓ, ਔਰ ਇੱਕ ਕਿਸਾਨ ਲੀਡਰ ਤੇ ਉਹਦੀ ਪਾਣੀ ਦੀਆਂ ਬੋਤਲਾਂ, ਇਹਦੇ ਆਪਾਂ ਵੀਡੀਓ ਬਣਾਵਾਂਗੇ ਡੈਫੀਨਿਟਲੀ, ਜਦ ਲੋ ਜਦ ਟਾਈਮ ਆਊਗਾ ਨਾ ਤੇ ਉਹ ਰਿਵੀਲ ਕਰਾਂਗੇ ਆਪਾਂ ਉਹਦੇ ਬਾਰੇ ਵੀ।
ਹੂੰ ਹੂੰ ਜੀ।
ਪਰ ਮੈਨੂੰ ਇਹ ਦੱਸੋ, ਆਪਾਂ ਵਾਪਸ Land Pooling ਤੇ ਜਾਈਏ, ਪੰਜਾਬ 'ਚ Land Pooling ਸ਼ੁਰੂ ਕਦੋਂ ਹੋਈ ਸੀਗੀ? ਮਤਲਬ ਕਿਹਨੇ ਸ਼ੁਰੂ ਕੀਤੀ ਰੀਸੈਂਟ ਟਾਈਮਸ ਦੇ ਵਿੱਚ? ਅਗਰ ਆਪਾਂ ਗੱਲ ਕਰੀਏ, ਆਪਾਂ ਬਹੁਤ ਪਿੱਛੇ ਨਾ ਜਾਈਏ, ਬਟ ਰੀਸੈਂਟ ਟਾਈਮਸ ਦੇ ਵਿੱਚ।
ਉਹਨਾਂ ਨੇ ਸ਼ੁਰੂ ਕੀਤੀ ਸੀ ਜਿਨ੍ਹਾਂ ਨੇ ਪਹਿਲਾਂ ਸੋਚਿਆ ਸੀ ਅਸੀਂ ਪੰਦਰਾਂ ਜੁਲਾਈ ਨੂੰ ਧਰਨਾ ਦੇਣਾ, ਤੇ ਫਿਰ ਬਾਅਦ ਚ ਕਹਿੰਦੇ ਪੰਦਰਾਂ ਕੈਂਸਲ, ਅਸੀਂ ਇੱਕੀ ਜੁਲਾਈ ਨੂੰ ਕਰਨਾ।
ਬੰਦੇ ਇਕੱਠੇ ਨਹੀਂ ਹੋਏ ਜਾਂ ਧੁੱਪ ਸੀਗੀ?
ਉਹ ਬਸ ਤੁਸੀਂ ਦੇਖ ਲਓ ਵੀ ਬੰਦੇ ਇਕੱਠੇ ਹੋਣੇ ਸੀਗੇ, ਨਹੀਂ ਹੋਣੇ, ਵੀ ਧੁੱਪ 'ਚ ਖੜਿਆ ਨਹੀਂ ਜਾਂਦਾ, ਗੱਲ ਇੱਕੋ ਲਾ ਲਓ।
ਅੱਛਾ ਅੱਛਾ ਅੱਛਾ।
ਅਸਲ 'ਚ ਨੁਕਸਾਨ ਇਹਨਾਂ ਨੇ ਖੁਦ ਆਪਦਾ ਕੀਤਾ ਕਿ ਇਹਨਾਂ ਦੇ ਕੋਲ ਦੋ ਪੈਟ ਵੋਟਾਂ ਸੀਗੀਆਂ, ਇੱਕ ਹੈਗੀ ਸੀਗੀ ਪੰਥਕ ਵੋਟ, ਧਾਰਮਿਕ ਵੋਟ, ਜਿਹੜੀ ਕਿ ਬਰਗਾੜੀ ਬਹਿਬਲ ਕਲਾਂ ਤੋਂ ਬਾਅਦ ਬਿਲਕੁਲ ਖਤਮ ਹੋ ਗਈ ਇਹਨਾਂ ਦੀ, ਤੇ ਦੂਜੀ ਇਹਨਾਂ ਕੋਲ ਵੋਟ ਸੀਗੀ ਕਿਸਾਨੀ ਵੋਟ, ਤੇ ਕਿਸਾਨੀ ਦਾ ਖੁਦ ਹੀ ਲੀਡਰ ਬਣੀ ਫਿਰਦੇ ਆ।
ਹੂੰ। ਖਤਮ ਹੋ ਗਈ, ਹਾਂ। ਹੂੰ। ਹਾਂ।
ਤੇ ਇਸ ਕਰਕੇ ਇਹਨਾਂ ਨੂੰ ਦੁਬਾਰਾ ਰੀਥਿੰਕ ਕਰਨਾ ਪੈਣਾ ਕਿ ਵੀ ਅਸੀਂ ਕਿਵੇਂ ਇਹਦੇ ਤੇ ਕਰੀਏ ਜੀ।
ਅੱਛਾ, ਇਹਨਾਂ ਨੇ ਜਿਹੜਾ ਪ੍ਰੋਟੈਸਟ ਕਰਨਾ ਸੀ, ਇਹ Land Pooling ਦੇ ਅਗੇਂਸਟ ਕਰਨਾ ਸੀਗਾ?
ਉਹ ਇਹਨਾਂ ਨੂੰ ਮੇਰੇ ਇਹਨਾਂ ਦੇ ਬੰਦੇ ਨਾਲ ਗੱਲ ਹੋਈ, ਉਹ ਕਹਿੰਦੇ ਯਾਰ ਸਾਨੂੰ ਸਮਝ ਨਹੀਂ ਲੱਗਦੀ ਕਿਹਦੇ ਅਗੇਂਸਟ ਕਰੀਏ, ਵੀ ਮਜੀਠੀਏ ਦੇ ਹੱਕ 'ਚ ਕਰੀਏ, Land Pooling ਦੇ ਕਰੀਏ, ਵੀ ਕੀ ਕਰੀਏ। ਉਹ ਵੀ ਬੜੇ ਦੁਵਿਧਾ 'ਚ ਹੈ।
ਅੱਛਾ, ਮਤਲਬ ਉਹਨਾਂ ਨੂੰ ਇਹ ਹੈ ਕਿ ਪਹਿਲੇ ਇਕੱਠ ਕਰ ਲਈਏ, ਫਿਰ ਉਸ ਤੋਂ ਬਾਅਦ ਡਿਸਾਈਡ ਕਰਾਂਗੇ ਮੁੱਦਾ ਕੀ ਹੈ।
ਪਹਿਲਾਂ ਹਾਂ, ਪਹਿਲਾਂ ਡਿਸਾਈਡ ਕਰਾਂਗੇ ਵੀ ਮੁੱਦਾ ਕੀ ਹੈ।
ਕੀ ਬਾਤ ਹੈ, ਕੀ ਬਾਤ ਹੈ।
ਜਾਂ ਨਹੀਂ, ਮੁੱਦੇ ਤਾਂ ਦੇਖੋ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨੇ, ਭਾਵੇਂ ਹੂੰ ਹੂੰ
ਸੋ ਹਾਂ, ਨਹੀਂ ਦੇਖੋ, ਆਪਾਂ ਆਪਾਂ ਇਹਨੂੰ ਬਹੁਤ ਆਪਾਂ ਲਾਈਟਲੀ ਲੈ ਰਹੇ ਹਾਂ, ਹੱਸ ਰਹੇ ਹਾਂ, ਬਟ ਇਹ ਲਿਟਰਲੀ ਦੱਸਾਂ, ਇਹ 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 ਸੀਰੀਅਸ ਮੁੱਦੇ ਹੈ, ਠੀਕ ਹੈ। ਇਹ ਲਾਈਕ ਸਾਨੂੰ ਲੱਗ ਰਿਹਾ ਕਿ ਇਹ Land Pooling ਦਾ ਇਸ਼ੂ ਹੋ ਗਿਆ ਜਾਂ ਕਿਸਾਨ ਇਸ਼ੂ ਹੋ ਗਿਆ, ਠੀਕ ਹੈ, ਸਾਡੇ ਵਾਸਤੇ ਇੱਥੇ ਬੈਠ ਕੇ ਵੀਡੀਓ ਬਣਾਉਣਾ ਬਹੁਤ ਸੌਖਾ ਹੈ, ਪਰ ਜਿਹੜਾ ਪੰਜਾਬ 'ਚ ਜਿਹੜੀ ਇਹ ਚੀਜ਼ ਨੂੰ ਹੰਢਾ ਰਿਹਾ ਹੈ ਡੇ ਟੂ ਡੇ ਲਾਈਫ ਦੇ ਵਿੱਚ, I think ਉਹ ਬਹੁਤ ਚੈਲੰਜਿੰਗ ਹੈ ਔਰ ਬਹੁਤ ਸੀਰੀਅਸ ਹੈ, because every ਡੇ ਚਾਹੇ ਕਿਸਾਨ ਹੈ, ਚਾਹੇ ਉੱਥੇ ਦਾ ਤੁਸੀਂ ਕਹਿ ਲਓ ਵੀ Land Pooling ਦੇ ਵਿੱਚ ਇੱਕ ਛੋਟਾ ਬਾਬੂ ਹੈ, ਮਤਲਬ ਉਹ ਕਿਤੇ ਨਾ ਕਿਤੇ ਸਫਰ ਕਰ ਰਿਹਾ ਹੈ ਤੇ ਅਲਟੀਮੇਟਲੀ ਨੁਕਸਾਨ ਪੰਜਾਬ ਦਾ ਹੈ, ਅਲਟੀਮੇਟਲੀ ਨੁਕਸਾਨ ਪੰਜਾਬ ਦੇ ਲੀਡਰਾਂ ਦਾ ਵੀ ਹੈ। Because ਤੁਸੀਂ ਹੁਣ ਗੱਲ ਕੀਤੀ ਕਿ ਪੰਜਾਬ ਦੇ ਲੀਡਰ ਹੀ ਖੁਦ ਦਿੱਲੀ ਤੋਂ ਕੰਟਰੋਲ ਹੋ ਰਹੇ ਹੈ। ਤੁਸੀਂ ਸੋਚ ਲਓ ਵੀ ਮਤਲਬ ਅਗਰ ਹੁਣ ਆਪਾਂ ਕੰਟਰੋਲ ਦੀ ਗੱਲ ਕਰ ਰਹੇ ਹਾਂ, ਮੇਰੇ ਦਿਮਾਗ 'ਚ ਆਂਦਾ ਸੀਗਾ ਕਿ ਪੰਜਾਬ ਦੇ ਕੋਲ ਆਪ ਦੀ ਰਾਜਧਾਨੀ ਤੱਕ ਨਹੀਂ ਹੈ, ਸ਼ੇਅਰ ਕਰ ਰਿਹਾ। ਪੰਜਾਬ ਪਾਣੀ ਦੇ ਰਿਹਾ ਹੈ, ਪਰ ਜਦ ਪੱਥਰ ਖਰੀਦਣਾ ਸਾਨੂੰ ਪੈਸੇ ਦੇਣੇ ਪੈਂਦੇ ਆ, ਠੀਕ ਹੈ।
ਹੂੰ
ਪੰਜਾਬ ਦੇ ਵਿੱਚ ਹੁਣ ਚ- ਮਤਲਬ ਪੰਜਾਬ ਯੂਨੀਵਰਸਿਟੀ ਹੈ ਜਿਹੜੀ, ਉਹਦੇ ਤੇ ਖਤਰਾ ਆ ਰਿਹਾ ਹੈ। ਸੋ ਮਤਲਬ ਹੌਲੀ ਹੌਲੀ ਛੋਟੀ ਛੋਟੀ ਚੀਜ਼ਾਂ ਦੇ ਨਾ ਹੋਂਦ ਤੇ ਖਤਰਾ ਆ ਰਿਹਾ ਹੈ।
ਢਿੱਲੋਂ ਸਾਹਿਬ, ਇਦਾਂ ਨਾ ਜਿਹੜੇ ਕੁਝ ਮਸਲੇ ਹੁੰਦੇ ਆ ਨਾ ਵੀ ਸਮੇਂ ਦੇ ਨਾਲ ਹੀ ਹੱਲ ਕਰ ਦੇਣੇ ਚਾਹੀਦੇ, ਚੰਗੇ ਹੁੰਦੇ ਆ।
ਹਾਂ,
ਜਿਵੇਂ ਹੁਣ ਚੰਡੀਗੜ੍ਹ ਕੈਪੀਟਲ ਦਾ ਸੀਗਾ, ਜੇ ਉਸ ਟਾਈਮ ਹੱਲ ਕਰ ਲੈਂਦੇ ਤੇ ਹੁਣ ਤੱਕ ਇਹ ਨਹੀਂ ਵਧਣਾ ਸੀਗਾ। ਸੇਮ ਇਦਾਂ ਐਸ ਵਾਈ ਐਲ ਦਾ, ਉਹਦਾ ਵੀ ਇੱਕ ਟਾਈਮ ਪੀਰੀਅਡ ਸੀਗਾ, ਜੇ ਤੁਸੀਂ ਸਹੀ ਟਾਈਮ ਤੋਂ ਉਦੋਂ ਕੁਝ ਹੱਲ ਕਰ ਲੈਂਦੇ ਠੀਕ ਹੈ। ਹੁਣ ਤਾਂ ਇਹ ਇਲਾਸਟਿਕ ਵਾਂਗ ਖਿੱਚੀ ਚਲੋ ਵਧੀ ਜਾਣਾ।
ਉਸ ਤੋਂ ਬਾਅਦ ਫਿਰ ਪੋਲੀਟੀਕਲ ਬੈਨੀਫਿਟਸ ਮਿਲਣੇ ਸ਼ੁਰੂ ਹੋ ਜਾਂਦੇ ਆ।
ਜੀ ਜੀ ਜੀ
ਬਟ ਆਪਾਂ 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 Land Pooling ਤੇ ਵਾਪਸ ਆਉਂਦੇ ਆ। ਹੁਣ ਆਪਾਂ ਇਹਨੂੰ ਕਲੋਜ਼ ਕਰੀਏ।
ਹੂੰ ਹੂੰ
ਆਪਾਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਕੀ ਲੱਗਦਾ, what your analysis tells about ਕਿ ਇਹ Land Pooling the eventually, like in a long term, ਤੁਹਾਨੂੰ ਫਾਈਨੈਂਸ਼ੀਅਲ ਬੈਨੀਫਿਟ ਲੱਗ ਰਿਹਾ ਹੈ ਜਾਂ ਆਪਣਾ ਸੋਸ਼ਲ ਸਟੇਟਸ ਖਤਮ ਹੁੰਦਾ ਨਜ਼ਰ ਆ ਰਿਹਾ? ਦੋਨਾਂ ਚੋਂ ਇੱਕ ਚੀਜ਼ ਹੋ ਸਕਦੀ।
ਇਹ ਤੇ ਢਿੱਲੋਂ ਸਾਹਿਬ ਮੈਂ ਥੋੜਾ ਸਮਾਂ ਲੈਣਾ ਚਾਹੁੰਦਾ। ਜਦੋਂ ਜੇਪੀ ਅੰਦੋਲਨ ਹੋਇਆ ਸੀਗਾ, ਜਸਟ ਇੱਕ ਨਾ ਅੰਦੋਲਨ ਸ਼ੁਰੂ ਹੋਇਆ ਸੀਗਾ ਉੱਥੇ ਬਿਹਾਰ ਦੇ ਵਿੱਚ, ਕਦੋਂ ਮੂਵਮੈਂਟ ਬਣ ਗਈ ਪਤਾ ਨਹੀਂ ਲੱਗਿਆ, ਕਿਉਂਕਿ ਲੋਕਾਂ 'ਚ ਯੂਨਿਟੀ ਸੀਗੀ, ਲੋਕਾਂ 'ਚ ਆਕਰੋਸ਼ ਸੀਗਾ।
ਹੂੰ
ਬਸ ਇੱਕ ਚੀਜ਼ ਦੀ ਲੋੜ ਸੀਗੀ, ਇੱਕ ਸਹੀ ਵਿਜ਼ਨਰੀ ਲੀਡਰ।
ਹੂੰ
ਸੇਮ ਇਦਾਂ ਸੀਗਾ ਵੀ ਜਿਹੜਾ ਅੰਨਾ ਅੰਦੋਲਨ ਸੀਗਾ, ਉਹ ਵੀ ਇਦਾਂ ਸੀਗਾ ਕਿ ਅੰਦੋਲਨ ਸੀਗਾ ਵੀ ਉੱਥੇ ਇੱਕ ਇਹਨਾਂ ਨੂੰ ਇੱਕ ਅੱਛਾ ਲੀਡਰ ਮਿਲਿਆ, ਉਹ ਕਦ ਮੂਵਮੈਂਟ ਤੋਂ ਮੂਵਮੈਂਟ ਬਣ ਗਈ, ਸੌਰੀ ਮੂਵਮੈਂਟ ਹੀ ਬਣ ਗਈ, ਪਤਾ ਨਹੀਂ ਲੱਗਿਆ।
ਹੂੰ ਹੂੰ ਹਾਂ, ਮੂਵਮੈਂਟ, ਹਾਂ, ਸਹੀ ਗੱਲ।
ਸੇਮ ਇਦਾਂ ਹੈ ਕਿ ਪੰਜਾਬ ਦੇ ਵਿੱਚ ਪਿਛਲੇ ਲਗਭਗ ਕੁਝ ਮਹੀਨਿਆਂ 'ਚ ਨਾ ਕੁਝ ਇਦਾਂ ਦੇ ਇੰਸੀਡੈਂਟ ਹੋਏ ਆ, ਜਿਵੇਂ ਦਾਨ ਸਿੰਘ ਵਾਲਾ, ਬਾਜਾਂ ਖਾਨਾ ਵਾਲਾ ਲਾਅ ਐਂਡ ਆਰਡਰ ਨੂੰ ਲੈ ਕੇ, ਤੇ ਹੁਣ ਆਹ ਪਿੱਛੇ ਆ ਫਾਜ਼ਿਲਕਾ ਜਿਹੜਾ, ਸੌਰੀ ਅਬੋਹਰ ਹੋ ਕੇ ਹਟਿਆ ਬੀਅਰ ਵੈਲ ਵਾਲਿਆਂ ਦਾ।
ਹੂੰ ਹਾਂਜੀ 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 ਬੀਅਰ ਵੈਲ, ਹਾਂ।
ਇਹ ਇੱਕ ਇਹ ਹੈ ਕਿ ਵੀ ਜੇ ਇੱਕ ਪ੍ਰੋਪਰ ਇਹਨਾਂ ਨੂੰ ਕੋਈ ਲੀਡਰ ਅੱਛਾ ਮਿਲ ਜਵੇ ਨਾ, ਸਹੀ ਵੇ ਚ ਗਾਈਡ ਕਰ ਸਕੇ ਇਹਨਾਂ ਨੂੰ, ਇਹ ਇੱਕ ਮੂਵਮੈਂਟ ਖੜੀ ਹੋ ਸਕਦੀ ਹੈ।
ਹੂੰ
ਜੇ ਇੱਕ ਵਾਰ ਮੂਵਮੈਂਟ ਖੜੀ ਹੋ ਜਾਵੇ ਤਾਂ ਸਰਕਾਰਾਂ ਨੂੰ ਵੀ ਝੁਕਣਾ ਪੈਂਦਾ। ਤੇ ਮੂਵਮੈਂਟ ਹੁਣ ਖੜੀ ਕਰ ਸਕਦੇ ਸਿਰਫ ਕਿਸਾਨ ਹੀ ਕਰ ਸਕਦੇ ਸੀਗੇ ਇਹਦੇ ਹੱਕ 'ਚ, ਕਿਉਂਕਿ ਜਿੰਨੀਆਂ ਤੁਸੀਂ ਸਿਆਸੀ ਪਾਰਟੀਆਂ ਕਰ ਲਓ, ਪੋਲੀਟੀਕਲ ਪਾਰਟੀ, ਇਹਨਾਂ ਨੇ ਤਾਂ ਸਿਆਸੀ ਰੋਟੀਆਂ ਸੇਕਣੀਆਂ।
ਹਾਂ।
ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਅਕਾਲੀਆਂ ਨੇ ਧਰਨਾ ਲਾਉਣਾ ਸੀਗਾ, ਤੇ ਅਕਾਲੀ ਤਾਂ ਉਹ ਪਾਰਟੀ ਨੇ ਸਭ ਤੋਂ ਪਹਿਲਾਂ Land Pooling ਇੱਥੇ ਐਕਟ ਲਿਆਂਦਾ।
ਹੂੰ
ਨਿਊ ਚੰਡੀਗੜ੍ਹ ਸਾਰੀ ਦੇਣੀ ਇਹਨਾਂ ਦੇ ਮੋਹਾਲੀ ਦੇ ਵਿੱਚ, ਉਦੋਂ Land Pooling ਇਹਨਾਂ ਨੇ ਸ਼ੁਰੂ ਕੀਤਾ ਸੀਗਾ ਨਿਊ ਚੰਡੀਗੜ੍ਹ ਬਣਾਉਣ ਦੇ ਵਾਸਤੇ।
ਮੋਹਾਲੀ।
ਠੀਕ ਹੈ, ਕਾਂਗਰਸ ਵੀ ਹੈ ਤੇ ਉਹ ਵੀ ਕਿਤੇ ਨਾ ਕਿਤੇ ਜਾ ਕੇ ਚੁੱਪ ਹੋ ਜਾਂਦੇ, ਕਿਉਂਕਿ ਤੁਹਾਨੂੰ ਪਤਾ ਹੈ ਵੀ ਇਹਦੇ ਚ ਵੱਡੀਆਂ ਵੱਡੀਆਂ ਫਰਮਾਂ ਆ ਜਾਂਦੀਆਂ, ਫੰਡਿੰਗ ਵੀ ਲੈਣੀ ਹੁੰਦੀ ਹੈ ਤੇ ਹੋਰ ਹੈ।
ਹਾਂ। ਹੂੰ
ਉਹ ਬਸ ਇਹ ਹੈ ਕਿ ਥੋੜਾ ਰੌਲਾ ਪਾਉਂਦੇ ਆ, ਠੀਕ ਹੈ, Land Pooling ਦਾ ਇੰਨਾ ਸੀਰੀਅਸ ਕੰਸਰਨ ਚੱਲ ਰਿਹਾ ਤੇ ਉਹ ਸੰਵਿਧਾਨ ਬਚਾ ਰਹੇ ਆ, ਉਹ ਰੈਲੀਆਂ ਕਰ ਰਹੇ ਆ ਵੀ ਸੰਵਿਧਾਨ ਬਚਾਉਣਾ।
ਹੂੰ
ਉਹ ਇੱਕ ਕਾਮਨ ਪਲੇਟਫਾਰਮ ਤੇ ਇਕੱਠੇ ਨਹੀਂ ਹੋ ਪਾ ਰਹੇ।
ਇਕੱਠੇ ਨਹੀਂ ਹੋ ਰਹੇ।
ਕਾਂਗਰਸ ਦਾ ਤਾਂ ਦੇਖੋ ਢਿੱਲੋਂ ਸਾਹਿਬ ਇਹ ਹਾਲ ਹੋ ਚੁੱਕਿਆ ਹੈ ਕਿ ਵੀ ਜਿਹੜੇ ਉਹਨਾਂ ਦੇ ਯੂਥ ਆਈਕਨ, ਯੂਥ ਲੀਡਰਸ ਨੇ, ਜੇ ਕਿਸੇ ਉਹਨਾਂ ਨੇ ਪੋਸਟਰ ਤੇ ਕਿਸੇ ਲੀਡਰ ਦੀ ਫੋਟੋ ਲਗਾਉਣੀ ਹੁੰਦੀ, ਉਹਨਾਂ ਨੂੰ ਪਤਾ ਲੱਗਦਾ ਸੀ ਲੀਡਰ ਕਿਹੜੇ ਲੀਡਰ ਦੀ ਫੋਟੋ ਲਵਾਈਏ।
ਹੂੰ
ਕਾਂਗਰਸ ਦਾ ਤਾਂ ਢਿੱਲੋਂ ਸਾਹਿਬ ਇਹ ਹਾਲ ਹੋ ਚੁੱਕਿਆ ਹੈ ਕਿ ਵੀ ਨੌ ਸਿਪਾਹੀ ਬਾਰਾਂ ਮੁੰਸ਼ੀ,
ਹਾਂ
ਛੇ ਸੱਤ ਤਾਂ ਉਹਨਾਂ ਸੀਐਮ ਦੇ ਚਿਹਰੇ ਆ।
ਹਾਂ
ਠੀਕ ਹੈ, ਸਾਰੇ ਉਹਨਾਂ ਨੂੰ ਪੁੱਛਿਆ ਵੀ ਸੀਐਮ ਬਣਨਾ, ਕੋਈ ਉਹਨਾਂ ਚੋਂ ਡਿਪਟੀ ਸੀਐਮ ਨਹੀਂ ਬਣਨ ਨੂੰ ਤਿਆਰ।
ਪਰ ਮੈਂ ਨਾ ਅੱਜ ਇਹ ਹੁਣ ਆਪਾਂ ਜਿਹੜੀ ਗੱਲ ਹੋਈ ਹੈ, ਮੈਨੂੰ ਇਹਦੇ ਚ ਇੱਕ ਕਾਮਨ ਚੀਜ਼ ਡੈਫੀਨਿਟਲੀ ਮਿਲੀ ਹੈ ਕਿ ਚਾਹੇ ਉਹ ਕਿਸਾਨ ਹੈ, ਚਾਹੇ ਉਹ ਪੋਲੀਟੀਕਲ ਪਾਰਟੀਆਂ ਹੈ, ਚਾਹੇ ਉਹ ਜਿਹੜੀ ਮਰਜ਼ੀ ਸਿਨੈਰੀਓ ਦੇ ਵਿੱਚ ਲੈ ਕੇ ਦੇਖੀਏ, ਹਮੇਸ਼ਾ ਇੱਕ ਲੀਡਰ ਦੀ ਕਮੀ ਰਹਿੰਦੀ ਹੈ।
ਹੂੰ ਹੂੰ
ਮਤਲਬ ਅਗਰ ਤੁਹਾਡਾ ਕੋਈ ਇੱਕ ਚੰਗਾ ਲੀਡਰ ਹੋਵੇ, ਜਿਹੜਾ ਇੱਕ ਹੁੰਦਾ ਨਾ ਵੀ ਸਾਰੀ ਮਤਲਬ ਆਪਦੀ ਸਪੋਰਟਰਸ ਨੂੰ ਅੱਗੇ ਰੱਖ ਕੇ ਪਿੱਛੇ ਤੁਰੇ, ਠੀਕ ਹੈ, ਮੈਨੂੰ ਲੱਗਦਾ ਉਹ ਇੱਕ ਚੰਗਾ ਲੀਡਰ ਕਹਿਲਾਉਂਦਾ ਕਿ ਜਿਹਨੂੰ ਪਤਾ ਕਿ ਯਾਰ ਹਾਂ, ਮੇਰੇ ਸਾਰੇ ਸਪੋਰਟਰਸ ਜਾਂ ਜਿਹੜੀ ਪਬਲਿਕ ਹੈ, ਮੈਂ ਉਹਨਾਂ ਦੇ ਵੱਲ ਨਜ਼ਰ ਰੱਖ ਰਿਹਾ।
ਹੂੰ
ਬਟ ਮੈਨੂੰ ਲੱਗਦਾ ਇਹ ਪੁੱਠਾ ਹੈ।
ਲੀਡਰਸ਼ਿਪ ਦਾ ਹਾਂ,
ਲੀਡਰ ਕੀ ਹੈ, ਅੱਜ ਦੇ ਟਾਈਮ ਲੀਡਰ ਦਾ ਇਹ ਐਕਸੈਪਟ ਹੋ ਗਿਆ ਕਿ ਮੈਂ ਅੱਗੇ ਅੱਗੇ ਤੁਰਾਂ, ਮੇਰੇ ਪਿੱਛੇ ਪਿੱਛੇ ਤੁਰੀ ਜਾਓ।
ਇੱਕ ਅੱਜ ਕੱਲ੍ਹ ਢਿੱਲੋਂ ਸਾਹਿਬ ਇਹ ਸਿਨੈਰੀਓ ਹੈ ਕਿ ਵੀ ਜਿਹੜੇ ਲੀਡਰਸ ਹੈ ਨਾ, ਉਹਨਾਂ ਨੂੰ ਇਹ ਹੈ ਵੀ ਬਸ ਅਸੀਂ ਇੱਕ ਦੋ ਇਦਾਂ ਦੇ ਬਿਆਨ ਦੇ ਦਈਏ ਵੀ ਅਸੀਂ ਰੀਲ ਚਲਾਉਣ ਜੋਗੇ ਹੋ ਜਾਈਏ। ਹੁਣ ਆਹ ਜਿਹੜਾ ਪੰਜਾਬ ਦਾ ਅਸੈਂਬਲੀ ਹੋ ਕੇ ਹਟੀ ਹੈ, ਤਿੰਨ ਦਿਨ ਤੋਂ ਰੌਲਾ ਰੱਪਾ ਪੈ ਰਿਹਾ, ਠੀਕ ਹੈ, ਉਧਰ ਆਮ ਆਦਮੀ ਵਾਲੇ ਆਪਦੀ ਰੀਲਾਂ ਬਣਾ ਕੇ ਪਾ ਰਹੇ ਆ, ਕਾਂਗਰਸੀ ਆਪਦੇ ਪਾ ਰਹੇ ਆ।
ਹੂੰ ਹੂੰ ਆ ਬਿਲਕੁਲ ਉਹੀ ਗੱਲ ਆ।
ਤੇ
ਹੁਣੇ ਮਨਪ੍ਰੀਤ ਮਨਪ੍ਰੀਤ ਢਿੱਲੋਂ ਜਿਹੜੇ ਸਾਡੇ ਟੈਕਨੀਕਲ ਹੈੱਡ ਆ, ਉਹਨਾਂ ਨੇ ਉਹ ਵੀ ਮੈਨੂੰ ਦੱਸ ਰਹੇ ਸੀਗੇ, because he is been with social coffee senior, ਮੈਂ ਨਾਮ ਨਹੀਂ ਲਵਾਂਗਾ ਆਬਵੀਅਸਲੀ, ਕਾਫੀ ਸੀਨੀਅਰ ਪੋਲੀਟੀਕਲ ਲੀਡਰਸ ਦੇ ਸੋਸ਼ਲ ਮੀਡੀਆ ਹੈਂਡਲ ਕਰਦੇ ਰਹੇ ਹੈ।
ਟੈਕਨੀਕਲ ਹੈ। ਹੂੰ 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 ਹੂੰ
ਤੇ ਕਹਾਣੀ ਸਿਰਫ ਨਾ ਲਾਈਮਲਾਈਟ ਤੇ ਹੈ ਵੀ ਕਿੰਨੇ ਵਿਊਜ਼ ਆ ਰਹੇ ਆ ਰੀਲ ਤੇ ਜਾਂ ਕਿੰਨੇ YouTube ਤੇ ਸਾਡੇ ਹਿੱਟ ਆ ਰਹੇ ਆ, ਇਹਦਾ ਮਤਲਬ ਆਪਾਂ ਉਨੇ ਪਪੂਲਰ ਹੋ ਰਹੇ ਆ।
ਹੂੰ ਹੂੰ ਹੂੰ
ਔਰ ਚਲੋ ਆਪਾਂ ਇਹ ਸਾਰੀ ਕਨਵਰਸੇਸ਼ਨ ਖਤਮ ਕਰੀਏ ਇਹ ਕਹਿੰਦੇ ਹੋਏ ਕਿ
ਇਹਨਾਂ ਲੀਡਰਾਂ ਤੇ ਵੀ ਆਪਾਂ ਢਿੱਲੋਂ ਸਾਹਿਬ ਕਿਸੇ ਦਿਨ ਕਰਦੇ ਹਾਂ ਗੱਲਬਾਤ ਇਹਨਾਂ ਦੀ ਨਾ,
ਆਪਾਂ ਕਰਾਂਗੇ। ਆਪਾਂ ਮੈਨੂੰ ਲੱਗਦਾ ਆਪਾਂ ਨਾ ਲਾਈਕ ਤੁਹਾਡੇ ਤੋਂ ਤੁਹਾਡੇ ਤੋਂ ਮੈਂ ਇੱਕ ਆਪਾਂ ਇੱਕ ਨਾ ਪੋਲੀਟੀਕਲ ਕਿੱਸੇ ਸੁਣਨਾ ਚਾਹੁੰਦਾ, ਜਿਹੜੇ ਇੰਟਰਸਟਿੰਗ ਪੋਲੀਟੀਕਲ ਕਿੱਸੇ, ਜਿਹੜੇ ਡਾਕੂਮੈਂਟਡ ਹੈਗੇ ਆ, they are definitely not made up, ਤੇ ਉਹ ਕਿੱਸੇ ਆਪਾਂ ਲੈ ਕੇ ਆਵਾਂਗੇ।
ਅੱਗੇ ਜਾ ਕੇ ਕਰਦੇ ਹਾਂ ਗੱਲਬਾਤ। ਹੂੰ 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 ਹੂੰ
ਅੱਜ ਆਪਾਂ ਵਧੀਆ ਟੌਪਿਕ ਚੁਣਿਆ Land Pooling, ਤੇ ਛੋਟੀ ਛੋਟੀ ਚੀਜ਼ਾਂ ਆਪਾਂ ਹੋਰ ਟੱਚ ਕੀਤੀਆਂ, ਬਟ ਆਪਾਂ ਇੱਥੇ ਐਂਡ ਕਰਦੇ ਹਾਂ ਇਹ ਕਹਿੰਦੇ ਹੋਏ ਕਿ ਅਲਟੀਮੇਟਲੀ ਕਹਾਣੀ ਹੈ ਵੀ ਤੁਹਾਡੇ ਕਿੰਨੇ ਵਿਊਜ਼ ਆਏ ਆ।
ਹੂੰ
ਸੋ ਆਪਾਂ ਵੀ ਹੁਣ ਵਿਊਜ਼ ਵਾਲੀ ਗੇਮ 'ਚ ਵੜ ਰਹੇ ਹਾਂ ਜੀ, ਹਨਾ, ਵੀ ਸਾਡੀ YouTube ਤੇ ਜਾਂ ਸਾਡੇ ਰੀਲਸ ਤੇ ਕਿੰਨੇ ਵਿਊਜ਼ ਆਣਗੇ।
ਹੂੰ ਹੂੰ
ਔਰ ਮੈਨੂੰ ਲੱਗਦਾ ਇਹ ਵਿਊਜ਼ ਦਾ ਸਿਸਟਮ ਸਿਰਫ ਇੱਕ ਤਰੀਕੇ ਨਾਲ ਵਧੀਆ ਹੋ ਸਕਦਾ ਹੈ ਜੇ ਤੁਸੀਂ ਵਿਦ ਹਾਈ ਡਿਗਨਿਟੀ, ਇੱਕ ਕਲੀਅਰ ਕੰਟੈਂਟ ਔਰ ਕਲੀਅਰ ਕੌਨਸ਼ੀਅਸ ਨਾਲ ਜੇ ਤੁਸੀਂ ਕੋਈ ਕੰਟੈਂਟ ਲੋਕਾਂ ਨੂੰ ਦੇ ਰਹੇ ਹੋ, ਤੁਹਾਨੂੰ ਵਿਊਜ਼ ਦੇ ਪਿੱਛੇ ਭੱਜਣ ਦੀ ਲੋੜ ਨਹੀਂ ਪੈਂਦੀ। ਐਂਡ I think ਆਪਾਂ ਇਹੀ ਸੋਚ ਕੇ ਇਹ ਆਪਾਂ ਚੈਨਲ ਸ਼ੁਰੂ ਕਰ ਰਹੇ ਹਾਂ।
ਬਾਕੀ ਹੁਣ ਵਾਹਿਗੁਰੂ ਦੇ ਹੱਥ ਹੈ ਆਪਾਂ ਕਿੱਥੇ ਤੱਕ ਜਾਂਦੇ ਆ। ਹੁਣ ਆਪਾਂ ਪੰਜਾਬ ਤੇ ਵੀ ਟੱਚ ਕਰਾਂਗੇ ਡੈਫੀਨਿਟਲੀ, ਆਪਾਂ ਹੋਰ ਇੰਡੀਆ ਦੇ ਹੋਰ ਛੋਟੇ ਛੋਟੇ ਜਿਹੜੇ ਮੇਜਰ ਮੁੱਦੇ ਹੈਗੇ ਆ, ਆਪਾਂ ਉਹਨਾਂ ਤੇ ਵੀ ਟੱਚ ਕਰਿਆ ਕਰਾਂਗੇ, because obviously ਤੁਹਾਡਾ ਸਿਰਫ ਪੰਜਾਬ 'ਚ ਨਹੀਂ, ਤੁਹਾਡਾ ਲਾਈਕ ਦਿੱਲੀ ਤੋਂ ਲੈ ਕੇ ਸਾਊਥ ਜਾਂ ਹੋਰ ਜਗ੍ਹਾ 'ਚ ਵੀ ਤੁਹਾਡੇ, obviously you have that knowledge, you have that contacts to get the information and ਔਰ ਪੰਜਾਬ ਜਿਹੜਾ ਕੈਨੇਡਾ 'ਚ ਵਸਦਾ ਹੈ, ਆਪਾਂ ਉਹਦੇ ਬਾਰੇ ਵੀ ਗੱਲ ਕਰਿਆ ਕਰਾਂਗੇ। So let's take this journey further and ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਮੂੰਹੋਂ ਕੁਝ ਗਲਤ ਨਾ ਖਲਵਾਵੇ ਔਰ ਆਪਾਂ ਸਾਡੀ ਪੋਲੀਟੀਕਲ ਐਨਾਲਿਸਿਸ ਕੈਲਕੂਲੇਟਿਵ ਰਵੇ, ਕਲੀਅਰ ਕੌਨਸ਼ੀਅਸ ਨਾਲ ਆਪਾਂ ਵਧੀਆ ਕੰਟੈਂਟ ਆਪਣੇ ਵਿਊਅਰਸ ਨੂੰ ਦਈਏ। So thank you very much and take care, bye.